ਦੀ ਭਾਰਤੀ ਜਨਤਾ ਪਾਰਟੀ ਪਲੱਸ ਉੱਥੇ ਦੀ ਸਰਕਾਰ, ਸਤਿਕਾਰਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਔਰ ਦਿੱਲੀ ਦੀ ਮੁੱਖ ਮੰਤਰੀ ਸਤਿਕਾਰਯੋਗ ਸ਼੍ਰੀਮਤੀ ਰੇਖਾ ਗੁਪਤਾ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਟੀਮ ਨੇ ਪਹਿਲੇ ਛੱਬੀ ਹਜ਼ਾਰ ਕਿੱਟਾਂ ਸਾਨੂੰ ਰਾਸ਼ਨ ਦੀਆਂ, ਫਿਰ ਕੰਬਲ, ਜ਼ਰੂਰਤ ਦਾ ਸਮਾਨ ਭੇਜਿਆ, ਉਹ ਅਸੀਂ ਥੱਲੇ ਡਿਸਟ੍ਰੀਬਿਊਟ ਕਰਨ ਦਾ ਕੰਮ ਕੀਤਾ ਹੈ।
ਹੂੰ
ਲਗਭਗ ਚੌਦਾਂ ਇੱਕ ਟ੍ਰੇਨ ਪੂਰੀ ਆਈ ਸੀ, ਜਿਹਦੇ ਵਿੱਚੋਂ ਬਾਰਾਂ ਬੋਗੀਆਂ ਜਿਹੜੀਆਂ ਸਾਨੂੰ ਰਾਸ਼ਨ, ਦੋ ਬੋਗੀਆਂ ਦੇ ਵਿੱਚ ਸਾਨੂੰ ਮੈਡੀਸਨ ਦਿੱਤੀ ਹੈ ਔਰ ਇਹ ਸਾਰਾ ਸਮਾਨ ਭੇਜਿਆ। ਅਸੀਂ ਕੀ ਹੈ ਕਿ ਦਸ ਤੋਂ ਪੰਦਰਾਂ ਦਿਨ ਦਾ ਰਾਸ਼ਨ ਵਿਅਕਤੀ ਨੂੰ ਦਿੰਦੇ ਹਾਂ।
ਹੂੰ
ਉਸ ਦਸ ਪੰਦਰਾਂ ਦਿਨ ਦੇ ਰਾਸ਼ਨ ਦੇ ਅੰਦਰ ਲਗਭਗ ਡੇਢ ਕਿਲੋ ਦੇ ਆਸ-ਪਾਸ ਚੀਨੀ ਹੈ, ਦੋ ਕਿਲੋ ਦੇ ਆਸ-ਪਾਸ ਅਸੀਂ ਦੋ ਕਿਲੋ ਪਲੱਸ ਅਸੀਂ ਚਾਵਲ ਦੇ ਰਹੇ ਹਾਂ।
ਹੂੰ ਹੂੰ
ਇਹ ਦੇਖੋ, ਚਾਵਲ ਦੇ ਰਹੇ ਹਾਂ ਤੇ ਲਗਭਗ ਪੰਦਰਾਂ ਤਰ੍ਹਾਂ ਦੀ ਆਈਟਮ ਮੈਂ ਤੁਹਾਨੂੰ ਦਿਖਾਵਾਂਗਾ ਵੀ ਇਹ ਤਾਵਲਸ ਹੈ।
ਹੂੰ
ਕਿਹਾ ਚਾਵਲ ਦਿੰਦੇ ਹਾਂ, ਇੱਕ ਕਿਲੋ ਦੁੱਧ ਦਿੰਦੇ ਹਾਂ, ਦੋ ਤਰ੍ਹਾਂ ਦੀਆਂ ਦਾਲਾਂ ਦਿੰਦੇ ਹਾਂ, ਇੱਕ ਇਹ ਸੋਇਆਬੀਨ ਦਿੰਦੇ ਹਾਂ, ਇਹ ਉਸ ਤੋਂ ਬਾਅਦ ਰਸ ਦਿੰਦੇ ਹਾਂ, ਫਿਰ ਆਟਾ ਤੁਹਾਨੂੰ ਕਿਹਾ ਪਾਈਆ ਚਾਹ ਪੱਤੀ ਦਿੰਦੇ ਹਾਂ, ਤੇਲ ਦਿੰਦੇ ਹਾਂ, ਮਸ ਮਿਰਚ ਮਸਾਲਾ, ਮਿਰਚ ਹੈ, ਮਸਾਲਾ ਹੈ, ਹਲਦੀ ਹੈ, ਨਮਕ ਹੈ, ਇਹ ਸਾਰਾ ਅਸੀਂ ਦਿੰਦੇ ਹਾਂ।
ਹੂੰ
ਪੰਜਾਬ 'ਚ ਰਹਿੰਦੇ ਤਾਂ ਸਾਡੇ ਇੱਥੇ ਪੋਲਿਸ਼ਡ ਦਾਲ ਚੱਲਦੀ ਹੈ, ਇਹਨਾਂ ਨੇ ਓਇਲ ਕੋਟਡ ਦਾਲ ਭੇਜੀ ਹੈ।
ਹੂੰ
ਓਇਲ ਕੋਟਡ ਦਾਲ ਦਾ ਮਤਲਬ ਹੁੰਦਾ ਇੱਕ ਤਾਂ ਉਹ ਖਰਾਬ ਨਹੀਂ ਹੁੰਦੀ, ਦੂਸਰਾ ਕੀ ਹੈ ਕਿ ਤੁਸੀਂ ਇੰਸਟੈਂਟ ਬਣਾਉਣੀ ਹੈ, ਤੁਹਾਡੇ ਕੋਲ ਮਸ ਕੋਈ ਚੀਜ਼ ਨਹੀਂ ਹੈ, ਇਹਦੇ ਵਿੱਚ ਆਇਲ ਪਿਆ ਹੋਇਆ, ਬਸ ਤੁਸੀਂ ਮਿਰਚ ਮਸਾਲਾ ਪਾਉਣਾ ਹੈ ਤਾਂ ਇਹ ਰੈਡੀ ਹੋ ਜਾਣਾ।
ਹੂੰ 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 ਲੌਂਗ ਟਰਮ ਵੀ ਚੱਲ ਸਕਦੀ ਹੈ ਤੇ ਇੰਸਟੈਂਟ ਵੀ ਬਣ
ਹਾਂ, ਲੌਂਗ ਟਰਮ, ਹਾਂ ਲੌਂਗ ਟਰਮ, ਹਾਂ। ਇਹਦੀ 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 ਜਿਹੜੀ ਸੈਲਫ ਲਾਈਫ ਹੈ ਉਹ ਥ੍ਰੀ ਇਅਰ, ਤਿੰਨ ਸਾਲ। ਸਾਰੀਆਂ ਚੀਜ਼ਾਂ ਅਸੀਂ ਉਹਦੇ ਵਿੱਚ ਕਰਨ ਦੇ ਲਈ ਅੱਜ ਸੋਲਾਂ ਸੌ ਕਰੋੜ ਦਿੱਤਾ ਹੈ, ਦੋ ਸੌ ਸੱਠ ਕਰੋੜ ਪਰਸੋਂ ਜਾਰੀ ਕੀਤਾ ਹੈ। ਹੁਣ ਬਾਰਾਂ ਹਜ਼ਾਰ ਕਰੋੜ ਜਿਹੜਾ ਸਰਕਾਰ ਕੋ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਸੀ ਉਹ ਪਿਆ ਸੀ, ਉਹ ਉਹਨੇ ਖਰਚ ਨਹੀਂ ਕੀਤਾ।
ਹੂੰ ਹੂੰ
ਉਹਦੇ ਲਈ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਖਰਚ ਕਰ ਦਿਓ। ਔਰ ਇਹ ਪੰਤਾਲੀ ਦਿਨ ਦੇ ਅੰਦਰ ਜੋ ਵੀ ਮੁਆਵਜ਼ਾ, ਜੋ ਵੀ ਪੈਕੇਜ ਹੈ, ਉਹ ਜਲਦ ਤੋਂ ਜਲਦ ਅਸੀਂ ਜਾਰੀ ਕਰਾਂਗੇ। ਪਰ ਸਰਕਾਰ ਲਿਖ ਕੇ ਦੇਗੀ ਕਿ ਰੋਡ ਇਨਫਰਾਸਟ੍ਰਕਚਰ ਲਈ ਇੰਨਾ ਚਾਹੀਦਾ ਹੈ, ਵੀ ਇਹ ਸਾਡੇ ਪਸ਼ੂਆਂ ਦਾ ਨੁਕਸਾਨ ਇੰਨਾ ਹੋ ਗਿਆ, ਇਹਦੇ ਲਈ ਇੰਨਾ ਚਾਹੀਦਾ, ਖੇਤਾਂ ਦਾ ਇੰਨਾ ਚਾਹੀਦਾ, ਇਹ ਸਾਰੀਆਂ ਚੀਜ਼ਾਂ ਲਿਖ ਕੇ ਦੇਗੀ, ਫਿਰ ਹੋਏਗਾ।
ਅਸੀਂ ਇਸ ਵਕਤ ਮੌਜੂਦ ਹਾਂ ਪੰਜਾਬ ਭਾਜਪਾ ਦੇ ਵੱਲੋਂ ਸਥਾਪਿਤ ਕੀਤੇ ਉਸ ਵੇਅਰ ਹਾਊਸ ਦੇ ਵਿੱਚ, ਜਿੱਥੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦੀਆਂ ਕਿੱਟਾਂ ਪੈਕ ਕੀਤੀਆਂ ਜਾਂਦੀਆਂ ਨੇ ਔਰ ਇੱਥੋਂ ਹੀ ਰਾਹਤ ਸਮੱਗਰੀ ਦੇ ਜੋ ਟਰੱਕ ਨੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ, ਹੜ੍ਹ ਨਾਲ ਪ੍ਰਭਾਵਿਤ ਜੋ ਇਲਾਕੇ ਨੇ, ਉਹਨਾਂ ਨੂੰ ਤੋਰੇ ਜਾਂਦੇ ਨੇ। ਤਾਂ ਤੁਹਾਨੂੰ ਅ, ਪੂਰੀ ਜਾਣਕਾਰੀ ਦੇਵਾਂਗੇ ਕਿ ਆਖਿਰ ਇਹਨਾਂ ਕਿੱਟਾਂ ਦੇ ਵਿੱਚ ਕਿਹੜਾ-ਕਿਹੜਾ ਸਮਾਨ ਮੌਜੂਦ ਹੁੰਦਾ ਹੈ। ਰਾਸ਼ਨ ਤਾਂ ਅ, ਦਿੱਤਾ ਹੀ ਜਾਂਦਾ ਹੈ ਔਰ ਇਸ ਤੋਂ ਇਲਾਵਾ ਹੋਰ ਅ, ਬਹੁਤ ਸਾਰਾ ਜ਼ਰੂਰਤ ਦਾ ਸਮਾਨ ਇੱਥੋਂ ਹੀ ਅ, ਭੇਜਿਆ ਜਾਂਦਾ ਹੈ। ਪਹਿਲਾਂ ਅ, ਪਿੰਡਾਂ ਦੇ ਵਿੱਚ ਅ, ਭਾਜਪਾ ਦੇ ਜੋ ਵਰਕਰ ਨੇ, ਉਹਨਾਂ ਦੇ ਵੱਲੋਂ ਜਾ ਕੇ ਅ, ਸੂਚੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਕਿ ਲੋਕਾਂ ਨੂੰ ਕਿਹੜੇ ਸਮਾਨ ਦੀ ਜ਼ਰੂਰਤ ਹੈ, ਤਾਂ ਫਿਰ ਉਸ ਸੂਚੀ ਦੇ ਆਧਾਰ ਦੇ ਉੱਤੇ ਹੀ ਇੱਥੋਂ ਸਮਾਨ ਪੈਕ ਉੱਤੇ ਹੋ ਕੇ ਜਾਂਦਾ ਹੈ, ਤਾਂ ਉਹਨਾਂ ਲੋਕਾਂ ਤੱਕ ਫੌਰੀ ਰਾਹਤ ਦੇ ਤੌਰ ਦੇ ਉੱਤੇ ਇੱਕ ਪਰਿਵਾਰ ਨੂੰ ਜੋ ਕੁਝ ਵੀ ਆਪਣਾ ਜੀਵਨ ਦੁਬਾਰਾ ਸ਼ੁਰੂ ਕਰਨ ਲਈ ਚਾਹੀਦਾ ਹੁੰਦਾ, ਤਾਂ ਉਹ ਸਾਰਾ ਸਮਾਨ ਇੱਥੋਂ ਭੇਜਿਆ ਜਾਂਦਾ। ਤਾਂ ਦੱਸ ਦਈਏ ਕਿ ਅ, ਦਿੱਲੀ, ਹਰਿਆਣਾ ਅਤੇ ਗੁਜਰਾਤ ਦੇ ਵਿੱਚ ਜੋ ਭਾਜਪਾ ਦੀ ਸਰਕਾਰ ਹੈ, ਤਾਂ ਉਹਨਾਂ ਦੇ ਵੱਲੋਂ ਇਹ ਅ, ਜੋ ਮਦਦ ਦਾ ਹੱਥ ਵਧਾਇਆ ਗਿਆ, ਤਾਂ ਉਹਨਾਂ ਦੇ ਵੱਲੋਂ ਇਹ ਰਾਹਤ ਸਮੱਗਰੀ ਅ, ਭਿਜਵਾਈ ਗਈ ਹੈ। ਤਾਂ ਇਹ ਰਾਹਤ ਸਮੱਗਰੀ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਅ, ਕਿਸ ਤਰੀਕੇ ਦੇ ਨਾਲ ਪੂਰੇ ਅੰਬਾਰ ਲੱਗੇ ਹੋਏ ਨੇ ਔਰ ਇਹ ਸਾਰੀ ਰਾਹਤ ਸਮੱਗਰੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾਈ ਜਾਵੇਗੀ ਔਰ ਇਹ ਦੇਖਿਆ ਜਾਵੇਗਾ ਕਿ ਕੋਈ ਵੀ ਘਰ ਇਸ ਰਾਹਤ ਸਮੱਗਰੀ ਤੋਂ ਵਾਂਝਾ ਨਾ ਰਹੇ। ਤਾਂ ਤੁਹਾਨੂੰ ਅ, ਪੂਰੀ ਜਾਣਕਾਰੀ ਦੇ ਦਿੰਦੇ ਹਾਂ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੰਮਕਾਰ ਚੱਲਦਾ ਹੈ। ਅ, ਭਾਜਪਾ ਦੇ ਅ, ਪੰਜਾਬ ਸੈਕਟਰੀ ਅ, ਸਾਡੇ ਨਾਲ ਮੌਜੂਦ ਹੋਣਗੇ ਸੂਰਜ ਭਾਰਦਵਾਜ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਸਾਰਾ ਜੋ ਰਾਹਤ ਕਾਰਜ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ, ਇਸੇ ਤਰ੍ਹਾਂ ਦੇ ਜੋ ਵੇਅਰ ਹਾਊਸ ਸਥਾਪਿਤ ਕੀਤੇ ਗਏ ਨੇ ਭਾਜਪਾ ਦੇ ਵੱਲੋਂ, ਤਾਂ ਉੱਥੋਂ ਚਲਾਇਆ ਜਾ ਰਿਹਾ ਹੈ। ਤਾਂ ਸਾਡੇ ਨਾਲ ਪੰਜਾਬ ਭਾਜਪਾ ਦੇ ਸੈਕਟਰੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸੂਰਜ ਭਾਰਦਵਾਜ ਜੀ। ਅ, ਸੂਰਜ ਜੀ, ਇਹ ਪੂਰੀ ਜੋ ਰਾਹਤ ਸਮੱਗਰੀ ਤੁਹਾਡੇ ਵੱਲੋਂ ਅ, ਹੜ੍ਹ ਪੀੜਤਾਂ ਨੂੰ ਭੇਜੀ ਜਾ ਰਹੀ ਹੈ, ਤਾਂ ਇਸ ਦੇ ਬਾਰੇ ਪਹਿਲਾਂ ਜਾਣਕਾਰੀ ਦਿਓ, ਕਿਸ ਤਰੀਕੇ ਦੇ ਨਾਲ ਇਹ ਹੜ੍ਹ ਅ, ਪੀੜਤਾਂ ਲਈ ਸਮੱਗਰੀ ਇਕੱਠੀ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ ਔਰ ਅ, ਕਿਸ ਤਰੀਕੇ ਦੇ ਨਾਲ ਇੱਥੋਂ ਫਿਰ ਇਹਨਾਂ ਨੂੰ ਡਿਸਪੈਚ ਕੀਤਾ ਜਾਂਦਾ ਹੈ।
ਪੰਜਾਬ ਦੇ ਅੰਦਰ ਇੱਕੀ ਤਰੀਕ ਦੀ ਰਾਤ ਬੜੀ ਮੰਦਭਾਗੀ ਸੀ, ਜਿਸ ਦਿਨ ਪੂਰੇ ਪ੍ਰਦੇਸ਼ ਦੇ ਅੰਦਰ ਦੋ ਹਜ਼ਾਰ ਪਿੰਡਾਂ ਦੇ ਵਿੱਚ, ਚੌਦਾਂ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦਾ ਪਾ- ਹੜ੍ਹ ਦੀ ਮਾਰ ਵ- ਮਾਰ ਵੱਜੀ। ਉਸ ਹੜ੍ਹ ਦੀ ਮਾਰ ਨੇ ਲੋਕਾਂ ਦਾ ਜੀਵਨ ਜਿਹੜਾ ਸੀ ਉਹ ਦੁਰਭਰ ਕੀਤਾ। ਤੇ ਅੱਜ ਦੇ- ਦੇਖਦੇ ਹਾਂ ਕਿ ਲਗਭਗ ਚੌਦਾਂ ਜ਼ਿਲ੍ਹਿਆਂ ਦੇ ਅੰਦਰ ਵੀ ਸੱਤ ਜ਼ਿਲ੍ਹੇ ਬੜੀ ਹੜ੍ਹ ਦੀ ਮਾਰ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਲਗਭਗ ਪੰਜਾਬ ਦੇ ਦੋ ਹਜ਼ਾਰ ਪਿੰਡਾਂ ਦੇ ਵਿੱਚੋਂ ਇੱਕ ਹਜ਼ਾਰ ਪਿੰਡ ਜਿਹੜੇ ਹੈ ਪੂਰੀ ਤਰੀਕੇ ਦੇ ਨਾਲ ਡਿਸਟਰੋਏ ਹੋਏ ਨੇ, ਚਾਹੇ ਉਹ ਖੇਤੀ ਹੋਵੇ, ਚਾਹੇ ਉਹ ਪੰਜ ਉਹਨਾਂ ਦੇ ਘਰ ਹੋਣ, ਚਾਹੇ ਉੱਥੇ ਦੀਆਂ ਸੜਕਾਂ ਹੋਣ, ਬੇਸਿਕ ਇਨਫਰਾਸਟ੍ਰਕਚਰ ਹੋਵੇ, ਸਭ ਕੁਝ ਬਰਬਾਦ ਹੋਇਆ ਹੈ। ਉਦੋਂ ਔਰ ਲੋਕ ਕਿਸ ਤਰੀਕੇ ਦੇ ਨਾਲ, ਤੁਸੀਂ ਇਮੇਜਿਨ ਕਰੋ ਕਿ ਬੰਦਾ ਰਾਤ ਨੂੰ ਸੋ ਰਿਹਾ ਹੈ, ਸਵੇਰੇ ਜਾਗਦਾ ਹੈ, ਰਾਤ ਨੂੰ ਬਹੁਤ ਅੱਛੀ ਪਰਿਸਥਿਤੀ ਦੇ ਅੰਦਰ ਸੁ- ਸੁੱਤਾ ਹੈ, ਖਾਧਾ ਪੀਤਾ ਹੈ, ਜਦੋਂ ਸਵੇਰੇ ਉੱਠਦਾ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਮੇਰਾ ਘਰ ਹੀ ਨਹੀਂ ਹੈ, ਮੇਰੇ ਖੇਤਾਂ ਦੇ ਵਿੱਚ ਪਾਣੀ ਆ ਗਿਆ ਹੈ, ਪਾਣੀ ਤੋਂ ਬਾਅਦ ਸਿਲਟ ਆਈ ਹੈ, ਸਿਲਟ ਆਉਣ ਦੇ ਨਾਲ ਪੂਰੇ ਤਰੀਕੇ ਦੇ ਨਾਲ ਲਾਈਫ ਨੂੰ ਦੁਬਾਰਾ ਕਿੱਦਾਂ, ਜ਼ਿੰਦਗੀ ਨੂੰ ਕਿੱਦਾਂ ਦੁਬਾਰਾ ਸ਼ੁਰੂ ਕਰਨਾ ਹੈ, ਉਹਦੀ ਉਹਨੂੰ ਚਿੰਤਾ ਸਤਾਉਂਦੀ ਹੈ। ਤੋ ਮੈਂ ਤਾਂ ਬਹੁਤ ਪੰਜ- ਅਸੀਂ ਪੰਜਾਬ ਦੀ ਇਸ ਧਰਤੀ ਦੇ ਲੋਕ ਹਾਂ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਅ, ਵੰਡ ਕੇ ਛਕੋ ਦੀ ਗੱਲ ਹੁੰਦੀ ਹੈ, ਕਿਰਤ ਕਰੋ ਦੀ ਗੱਲ ਹੁੰਦੀ ਹੈ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉਦੋਂ ਭਾਰਤੀ ਜਨਤਾ ਪਾਰਟੀ ਤਾਂ ਮੈਦਾਨ 'ਚ ਹੈ ਹੀ ਹੈ, ਪੰਜਾਬ ਦੇ ਵੱਖ-ਵੱਖ ਐਨ ਜੀ ਓ, ਪੰਜਾਬ ਦੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਹੋਰ ਧਾਰਮਿਕ ਸੰਸਥਾਵਾਂ, ਉਹ ਸਭ ਬਾਹਰ ਆਈਆਂ। ਉਹਨਾਂ ਨੇ ਇਸ ਦੁੱਖ ਦੀ ਘੜੀ ਦੇ ਅੰਦਰ ਦੁੱਖ ਵੰਡਾਉਣ ਦੇ ਲਈ ਲੋਕਾਂ ਦੇ ਨਾਲ ਖੜੇ ਹੋਏ ਹੈ, ਚਾਹੇ ਉਹਨਾਂ ਨੂੰ ਲ- ਭੋਜਨ ਖਵਾਉਣ ਦੀ ਗੱਲ ਕੀਤੀ ਹੈ, ਰੋਟੀ ਖਵਾਉਣ ਦੀ ਦੇਣ ਦੀ ਗੱਲ ਕੀਤੀ ਹੈ, ਚਾਹੇ ਉਹਨਾਂ ਜ਼ਰੂਰਤ ਦੀਆਂ ਚੀਜ਼ਾਂ ਦੇਣ ਦੀ ਗੱਲ ਕੀਤੀ ਹੈ। ਇਹ ਪ੍ਰਯਾਸ ਸਾਰਾ ਲੋਕਾਂ ਨੇ ਕੀਤਾ ਹੈ। ਭਾਰਤੀ ਜਨਤਾ ਪਾਰਟੀ ਵੀ ਪਹਿਲੇ ਦਿਨ ਤੋਂ ਇਸ ਪ੍ਰਯਾਸ ਦੇ ਲਈ ਲੱਗੀ ਔਰ ਪਹਿਲੇ ਉਹ ਡੀਸੈਂਟਰਲਾਈਜ਼ ਸੀ। ਉਹ ਉਹ ਡੀਸੈਂਟਰਲਾਈਜ਼ ਹੋਣ ਦੇ ਕਾਰਨ ਕੀ ਸੀ, ਵੱਖ-ਵੱਖ ਜਗ੍ਹਾ ਦੇ ਉੱਤੇ ਆਪਣੇ ਆਪਣੇ ਪੱਧਰ ਦੇ ਉੱਤੇ ਯੋਜਨਾ ਦੇ ਨਾਲ ਮੋਦੀ ਸਾਹਿਬ ਦੀ ਦੂਰਦਰਸ਼ੀ ਅੰਦੇਸ਼ੀ ਯੋਜਨਾ ਔਰ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜੀ ਦੇ ਅ, ਨਿਰਦੇਸ਼ਾਂ ਦੇ ਅਨੁਸਾਰ ਇਹ ਕੰਮ ਸ਼ੁਰੂ ਕੀਤੇ ਗਏ। ਵੱਖ-ਵੱਖ ਜਗ੍ਹਾ 'ਚ ਲੰਗਰ ਲਗਾਉਣੇ ਔਰ ਉਹਨਾਂ ਮੈਡੀਕਲ ਮੈਡੀਸਨਸ ਪਹੁੰਚ ਪਹੁੰਚਾਉਣਾ, ਪਸ਼ੂਆਂ ਦਾ ਚਾਰਾ ਦੇਣਾ, ਫਿਰ ਉਸ ਤੋਂ ਬਾਅਦ ਅਨਾਜ ਪਹੁੰਚਾਉਣ ਦਾ ਕੰਮ। ਪਿਛਲੇ ਦਸ ਬਾਰਾਂ ਦਿਨ ਤੋਂ ਅਸੀਂ ਇਹ ਸੈਂਟਰਲਾਈਜ਼ ਕਰਦੇ ਹੋਏ ਇੱਥੇ ਅਸੀਂ ਅੱਠ ਵੇਅਰ ਹਾਊਸ ਸਥਾਪਿਤ ਕੀਤੇ ਆ, ਅੱਠ ਗੋਦਾਮ ਸਥਾਪਿਤ ਕੀਤੇ ਨੇ। ਉਹਨਾਂ ਅੱਠ ਗੋਦਾਮਾਂ ਦੇ ਵਿੱਚ ਇਹ ਅਸੀਂ ਡਿਸਪੈਚ ਕਰਨ ਦਾ ਇੱਥੋਂ ਹੀ ਸਮ- ਸਾਰਾ ਸਮਾਨ ਜਾਂਦਾ ਹੈ। ਜਿੱਦਾਂ ਦੋ ਦੋ ਗੋਦਾਮਾਂ ਦੇ ਵਿੱਚ ਰਾਸ਼ਨ ਹੈ, ਦੋ ਗੋਦਾਮਾਂ ਦੇ ਵਿੱਚ ਤਰਪਾਲ ਔਰ ਅ, ਕੰਬਲ ਹੈ, ਦੋ ਦੋ ਗੋਦਾਮਾਂ ਦੇ ਵਿੱਚ ਮ- ਆਪਣਾ ਕੀ ਕਹਿੰਦੇ ਇਹ ਇਹ ਮੰਜੇ ਔਰ ਉਹ ਹੈ ਕੀ ਕਹਿੰਦੇ ਤਰਪਾਲਾਂ ਹੈ, ਐਦਾਂ ਹੀ ਦ- ਉਹ ਜੂਤੇ ਚੱਪਲ ਹੈ, ਐਦਾਂ ਹੀ ਇੱਕ ਮੈਡੀਸਨ ਦਾ ਗੋਦਾਮ ਹੈ। ਐਸੇ ਅੱਠ ਮੈਡੀਸਨ ਗੋਦਾਮ ਅਸੀਂ ਸਥਾਪਿਤ ਕੀਤੇ ਹੈ। ਉੱਥੋਂ ਅਸੀਂ ਥੱਲੇ ਦੀ ਜੋ ਰਿਕੁਆਇਰਮੈਂਟ ਹੈ, ਪਹਿਲੇ ਇੱਕ ਵਾਰੀ ਅਸੀਂ ਭੇਜਿਆ, ਫਿਰ ਉਸ ਤੋਂ ਬਾਅਦ ਜੋ ਰਿਕੁਆਇਰਮੈਂਟ ਹੈ ਕਿ ਸਾਡੇ ਮੰਨ ਲਓ ਨੌ ਸੌ ਛਿਆਸੀ ਪਿੰਡ ਹੈ, ਤਾਂ ਨੌ ਸੌ ਛਿਆਸੀ ਪਿੰਡ ਦੇ ਅੰਦਰ ਸਵਾ ਲੱਖ ਪਰਿਵਾਰ ਇਫੈਕਟ ਹੋਇਆ।
ਹੂੰ
ਸਵਾ ਲੱਖ ਪਰਿਵਾਰ ਨੂੰ ਉਹ ਰਿਕੁਆਇਰਮੈਂਟ ਹੈ, ਰਾਸ਼ਨ ਦੀ ਰਿਕੁਆਇਰਮੈਂਟ ਹੈ, ਸਮਾਨ ਦੀ ਰਿਕੁਆਇਰਮੈਂਟ ਹੈ, ਉਹ ਇਸ ਤੋਂ ਇੱਥੋਂ ਪੂਰਾ ਕਰਕੇ ਅਸੀਂ ਭੇਜਦੇ ਹਾਂ।
ਹੂੰ
ਤੇ ਇਹਦੇ ਅੰਦਰ ਹੀ ਦੇਖਾਂਗੇ ਕਿ ਜਿਸ ਤਰ੍ਹਾਂ ਦਾ ਹਰਿਆਣਾ ਦੀ ਭਾਰਤੀ ਜਨਤਾ ਪਾਰਟੀ ਪਲੱਸ ਉੱਥੇ ਦੀ ਸਰਕਾਰ, ਸਤਿਕਾਰਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਔਰ ਦਿੱਲੀ ਦੀ ਮੁੱਖ ਮੰਤਰੀ ਸਤਿਕਾਰਯੋਗ ਸ਼੍ਰੀਮਤੀ ਰੇਖਾ ਗੁਪਤਾ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਟੀਮ ਨੇ ਪਹਿਲੇ ਛੱਬੀ ਹਜ਼ਾਰ ਕਿੱਟਾਂ ਸਾਨੂੰ ਰਾਸ਼ਨ ਦੀਆਂ, ਫਿਰ ਕੰਬਲ, ਜ਼ਰੂਰਤ ਦਾ ਸਮਾਨ ਭੇਜਿਆ, ਉਹ ਅਸੀਂ ਥੱਲੇ ਡਿਸਟ੍ਰੀਬਿਊਟ ਕਰਨ ਦਾ ਕੰਮ ਕੀਤਾ ਹੈ।
ਹੂੰ
ਹੁਣ ਲਗਭਗ ਗੁਜਰਾਤ ਸਰਕਾਰ ਨੇ ਸਾਨੂੰ ਔਰ ਭਾਰਤੀ ਜਨਤਾ ਪਾਰਟੀ ਦੀ ਟੀਮ ਨੇ ਲਗਭਗ ਚੌਦਾਂ, ਇੱਕ ਟ੍ਰੇਨ ਪੂਰੀ ਆਈ ਸੀ ਜਿਹਦੇ ਵਿੱਚੋਂ ਬਾਰਾਂ ਬੋਗੀਆਂ ਜਿਹੜੀਆਂ ਸਾਨੂੰ ਰਾਸ਼ਨ, ਦੋ ਬੋਗੀਆਂ ਦੇ ਵਿੱਚ ਸਾਨੂੰ ਮੈਡੀਸਨ ਦਿੱਤੀ ਹੈ ਔਰ ਇਹ ਸਾਰਾ ਸਮਾਨ ਭੇਜਿਆ। ਉਹ ਅਸੀਂ ਇਹ ਦੇਖੋਗੇ ਤਾਂ ਇਹ ਸਾਰਾ ਅਸੀਂ ਸਮਾਨ ਡਿਸਟ੍ਰੀਬਿਊਟ ਕਰਕੇ ਇਹਨਾਂ ਦੇ ਕਿੱਟਾਂ ਬਣ ਰਹੀਆਂ।
ਹੂੰ ਹੂੰ
ਉਹਦੇ ਅੰਦਰ ਇੱਕ ਰਾਸ਼ਨ ਕਿੱਟ ਹੈ, ਰਾਸ਼ਨ ਕਿੱਟ ਦੇ ਅੰਦਰ ਪੰਦਰਾਂ।
ਇਹੀ ਮੈਂ ਤੁਹਾਡੇ ਤੋਂ ਪੁੱਛਣਾ ਚਾਹ ਰਹੀ ਸੀ ਕਿ ਆਹ ਸਮਾਨ ਅਸੀਂ ਦੇਖ ਰਹੇ ਹਾਂ ਕਿ ਕਾਫੀ ਭਰਿਆ ਹੋਇਆ, ਤਾਂ ਆਪਾਂ ਪੂਰਾ ਦਿਖਾ ਵੀ ਦਿੰਦੇ ਹਾਂ ਆਪਣੀ ਟੀਮ ਨੂੰ।
ਹਾਂ, ਮੈਂ ਇਹ ਇੱਥੋਂ ਸ਼ੁਰੂ ਕਰਦੇ ਹਾਂ, ਇਹ ਹਾਂ ਹਾਂ ਸ਼ੁਰੂ ਕਰਦੇ ਹਾਂ। ਇਹ ਸਾਡੇ ਫਰਾਈ ਪੈਨ ਔਰ ਟੋਪੀਆਂ ਹੈ, ਜਿਹਦੇ ਅੰਦਰ ਚਾਹ ਬਣਾਉਣੀ ਹੈ, ਕੋਈ ਤੜਕਾ ਲਗਾਉਣਾ, ਕੋਈ ਸਬਜ਼ੀ ਬਣਾਉਣੀ ਹੈ ਤੇ ਉਹ ਹੈ।
ਹੂੰ
ਇਹ ਸਾਡੇ ਕੀ ਜੁੱਤੇ ਚੱਪਲ ਹੈ, ਇਹ ਖੇਤਾਂ ਦੇ ਵਿੱਚ ਮਜ਼ਦੂਰਾਂ ਨੇ ਜਾਂ ਕਿਸਾਨਾਂ ਨੇ ਕੰਮ ਕਰਨਾ ਹੈ ਤਾਂ ਇੱਕ ਟੈਂਪਰੇਰੀ ਜਿਹੜੇ ਸ਼ੂਜ਼ ਹੈ, ਪਲੱਸ ਮਹਿਲਾਵਾਂ ਦੇ ਲਈ ਚੱਪਲ, ਜੈਂਟਸ ਲਈ ਚੱਪਲ, ਇਹ ਸਾਰੀ ਵਿਵਸਥਾ ਹੈ।
ਹੂੰ ਹੂੰ
ਇਹ ਤਰਪਾਲਸ ਦੇਖਦੇ ਹੋ, ਉਹ ਪਾਣੀ ਹੈ।
ਹੂੰ
ਉਹਦੇ ਪਿੱਛੇ ਅਸੀਂ ਦੇਖਾਂਗੇ ਤਾਂ ਮੰਜੇ ਬਿਸਤਰ ਮੰਜੇ ਹੈ ਤੇ ਇੱਧਰ ਇਹ ਕੰਬਲ, ਕੰਬਲ ਦੀ ਵਿਵਸਥਾ ਸਾਰੀ ਹੈ।
ਹੂੰ
ਕੰਬਲ ਵੀ ਤਿੰਨ ਤਰ੍ਹਾਂ ਦੇ ਹੈ, ਕਿਉਂਕਿ ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਆਈਆਂ ਤੇ ਕਿਸੇ ਦਾ ਇਹ ਇਸ ਤੋਂ ਬਾਅਦ ਜਿਹੜੇ ਆਫਟਰ ਫਲੱਡ ਦੇ ਇਫੈਕਟ ਕੀ ਹੁੰਦੇ ਕਿ ਜ਼ਮੀਨ ਫਟਦੀ ਹੈ, ਉਹਦੇ ਅੰਦਰ ਜਦੋਂ ਜਦੋਂ ਸਾਡਾ ਉਹ ਕੀ ਕਹਿੰਦੇ ਫਰਸ਼ ਬਣੇਗਾ ਬਣੇਗਾ ਉਸ ਤੋਂ ਪਹਿਲਾਂ ਥੱਲੇ ਵਿਛਾਉਣ ਲਈ ਤਰਪਾਲ ਹੈ, ਤਰਪਾਲ ਦੇ ਉੱਤੇ ਕੰਬਲ ਹੈ, ਫਿਰ ਉਸ ਤੋਂ ਬਾਅਦ ਉੱਪਰ ਲੈਣ ਦੇ ਲਈ ਕੰਬਲ ਹੈ, ਇੱਕ ਫਿਰ ਜਿਹੜਾ ਨਾਰਮਲ ਕੰਬਲ ਹੁੰਦਾ ਜਿਹੋ ਜਿਹਾ ਅੱਜ ਕੱਲ੍ਹ ਵਾਤਾਵਰਨ ਹੈ, ਉਹ ਸਭ ਦੇਣ ਦਾ ਪ੍ਰਯਾਸ ਅਸੀਂ ਕੀਤਾ ਹੈ।
ਹੂੰ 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 ਹੂੰ
ਇਹ ਸਾਡੀ ਕੇ ਬਰਤਨ ਕਿੱਟ ਹੈ, ਜਿਹਦੇ ਅੰਦਰ ਇੱਕ ਪ੍ਰੈਸ਼ਰ ਕੁੱਕਰ ਹੈ, ਟੋਪ, ਇੱਕ ਇੱਕ ਪਤੀਲਾ ਹੈ, ਕੜਛੀ ਹੈ, ਬ- ਪਲੇਟਾਂ ਹੈ, ਚਮਚ ਹੈ, ਗਿਲਾਸ ਹੈ।
ਹੂੰ ਹੂੰ
ਇਹ ਸਾਰੀ ਕਿੱਟ ਅਸੀਂ ਬਣਾਈ ਹੈ। ਇੱਕ ਇੱਕ ਪਰਿਵਾਰ ਨੂੰ ਜੋ ਚਾਹੀਦਾ ਹੁੰਦਾ ਹੈ, ਉਹ ਅਸੀਂ ਦੇਣ ਦਾ ਪ੍ਰਿ- ਜ਼ਰੂਰਤ ਦਾ ਸਮਾਨ ਹੈ, ਉਹ ਅਸੀਂ ਦੇਣ ਦਾ ਕੰਮ ਕੀਤਾ।
ਹੂੰ ਜੋ ਜ਼ਰੂਰਤ ਦਾ ਸਮਾਨ ਇੱਕ ਫੈਮਿਲੀ ਨੂੰ ਤੁਰੰਤ ਚਾਹੀਦਾ।
ਇਹ ਮੰਜਾ ਦੇਖੋਗੇ ਤੇ ਮੰਜੇ ਵੀ ਹਰ ਫੈਮਿਲੀ ਨੂੰ ਦੋ ਮੰਜੇ ਆਪਾਂ ਦੇ ਅਸੀਂ ਦੇ ਰਹੇ ਹਾਂ।
ਹੂੰ ਹਾਂਜੀ, ਇੱਧਰ ਰਾਸ਼ਨ ਵੀ ਅ,
ਤੇ ਰਾਸ਼ਨ ਵੀ ਦੇਖਾਂਗੇ ਤਾਂ ਇਹ ਗੁਜਰਾਤ ਸਰਕਾਰ ਔਰ ਗੁਜਰਾਤ ਦੀ ਭਾਰਤੀ ਜਨਤਾ ਟੀ- ਪਾਰਟੀ ਨੇ ਦਿੱਤਾ ਹੈ। ਕਈ ਵਾਰੀ ਹੁੰਦਾ ਹੈ ਕਿ ਕਈ ਵਾਰੀ ਆਪਾਂ ਸੋਚਦੇ ਹਾਂ ਕਿ ਦਾਨ ਦੇ ਰਹੇ ਹਾਂ ਤੇ ਜੋ ਮਰਜ਼ੀ ਦੇ ਦਿਓ, ਨਹੀਂ, ਪਰ ਇਹਨਾਂ ਨੇ ਕੁਆਲਿਟੀਏਬਲ ਜਿਹੜਾ ਸਮਾਨ ਸਾਨੂੰ ਭੇਜਣ ਦਾ ਕੀਤਾ ਹੈ।
ਹੂੰ ਹੂੰ
ਇੱਥੇ ਵੀ ਦਿਨ ਰਾਤ ਲੱਗ ਕੇ ਲੋਕ ਇਹ ਕਿੱਟਾਂ ਤਿਆਰ ਕਰ ਰਹੇ ਨੇ।
ਤੇ ਇਹ ਕਿੱਟ ਤਿਆਰ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ?
ਮੈਂ ਦੱਸ ਮੈਂ ਦੱਸ ਰਿਹਾ, ਇਹਦੇ ਵਿੱਚ ਅਸੀਂ ਕੀ ਹੈ ਕਿ ਦਸ ਤੋਂ ਪੰਦਰਾਂ ਦਿਨ ਦਾ ਰਾਸ਼ਨ ਵਿਅਕਤੀ ਨੂੰ ਦਿੰਦੇ ਹਾਂ।
ਕਿੰਨਾ ਕਿੰਨਾ ਸਮਾਨ ਰੱਖਿਆ ਜਾਂਦਾ? ਹੂੰ ਹੂੰ
ਉਸ ਦਸ ਪੰਦਰਾਂ ਦਿਨ ਦੇ ਰਾਸ਼ਨ ਦੇ ਅੰਦਰ ਲਗਭਗ ਡੇਢ ਕਿਲੋ ਦੇ ਆਸ-ਪਾਸ ਚੀਨੀ ਹੈ, ਦੋ ਕਿਲੋ ਦੇ ਆਸ-ਪਾਸ ਅਸੀਂ ਦੋ ਕਿਲੋ ਪਲੱਸ ਅਸੀਂ ਚਾਵਲ ਦੇ ਰਹੇ ਹਾਂ।
ਹੂੰ ਹੂੰ ਹੂੰ
ਇਹ ਦੇਖੋ, ਚਾਵਲ ਦੇ ਰਹੇ ਹਾਂ ਤੇ ਲਗਭਗ ਪੰਦਰਾਂ ਤਰ੍ਹਾਂ ਦੀ ਆਈਟਮ ਮੈਂ ਤੁਹਾਨੂੰ ਦਿਖਾਵਾਂਗਾ ਵੀ। ਇਹ ਤਾਵਲਸ ਹੈ, ਟਾਵਲ ਹੈ,
ਹੂੰ ਹੂੰ
ਇਹ ਭਾਂਡਿਆਂ ਦਾ ਮੈਂ ਇੱਕ ਕਿੱਟ ਰੱਖੀ ਹੈ ਕਿ ਔਰ ਕੀ ਕੈਸ਼ਰੋਲ ਹੈ, ਕਿ ਚਪਾਤੀ ਬਾਕਸ ਕਹਿ ਲਓ ਜਾਂ ਉਹਨੂੰ ਕਹਿ ਲਓ ਇਹ ਹੈ।
ਹੂੰ
ਤੇ ਜਦੋਂ ਅਸੀਂ ਕਿੱਟ ਦੀ ਗੱਲ ਕਰਦੇ ਹਾਂ ਤੇ ਇਹ ਦੇਖੋ, ਅਮੂਲ ਦਾ ਆਟਾ ਹੈ, ਗੁਜਰਾਤ ਕੋਆਪਰੇਟਿਵ ਨੇ ਜਿਹੜਾ ਸਰਕਾਰ ਨੇ ਸਾਨੂੰ ਭੇਜਿਆ।
ਹੂੰ
ਇਹ ਲਗਭਗ ਪੰਦਰਾਂ ਤਰ੍ਹਾਂ ਦੀ ਆਈਟਮ ਇਹਦੇ ਅੰਦਰ ਅਸੀਂ ਪਾ ਕੇ ਦਿੰਦੇ ਹਾਂ। ਦਸ ਕਿਲੋ ਆਟਾ ਦਿੰਦੇ ਹਾਂ, ਦੋ ਢਾਈ ਕਿਲੋ ਮੈਂ ਕਿਹਾ ਚਾਵਲ ਦਿੰਦੇ ਹਾਂ, ਇੱਕ ਕਿਲੋ ਦੁੱਧ ਦਿੰਦੇ ਹਾਂ, ਦੋ ਤਰ੍ਹਾਂ ਦੀਆਂ ਦਾਲਾਂ ਦਿੰਦੇ ਹਾਂ, ਇੱਕ ਇਹ ਸੋਇਆਬੀਨ ਦਿੰਦੇ ਹਾਂ, ਇਹ ਉਸ ਤੋਂ ਬਾਅਦ ਰਸ ਦਿੰਦੇ ਹਾਂ, ਫਿਰ ਆਟਾ ਤੁਹਾਨੂੰ ਕਿਹਾ ਤੇ ਪਾਈਆ ਚਾਹ ਪੱਤੀ ਦਿੰਦੇ ਹਾਂ, ਤੇਲ ਦਿੰਦੇ ਹਾਂ, ਮਸ ਮਿਰਚ ਮਸਾਲਾ, ਤੇ ਮਿਰਚ ਹੈ, ਮਸਾਲਾ ਹੈ, ਹਲਦੀ ਹੈ, ਨਮਕ ਹੈ, ਇਹ ਸਾਰਾ ਅਸੀਂ ਦਿੰਦੇ ਹਾਂ।
ਹੂੰ ਤੇ ਸੂਟ ਵੀ ਨਜ਼ਰ ਆ ਰਹੇ ਕੁਛ?
ਹੁਣ ਹਾਂ, ਸੂਟ ਵੀ ਹਾਂ, ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਅਸੀਂ ਕੈਟਾਗਰੀ ਬਣਾਈ ਹੈ, ਬੱਚਿਆਂ ਵਾਸਤੇ ਸੂਟ, ਲੇਡੀਜ਼ ਔਰ ਜੈਂਟਸ ਦੀ ਸੂਟ, ਸਟਿਚਿੰਗ ਵੀ ਹੈ ਔਰ ਨੌਨ ਸਟਿਚਿੰਗ ਵੀ ਹੈ, ਦੋਨੋਂ ਤਰ੍ਹਾਂ ਦੇ ਹੈ।
ਹੂੰ
ਇਹ ਸਾਰਾ ਇਹ ਸਾਰਾ ਅਸੀਂ ਇਹਦੇ ਅੰਦਰ ਇਹ ਕੀਤਾ। ਇਹ ਸਾਡਾ ਆਟਾ ਹੈ। ਆਟੇ ਦੀਆਂ ਤਿੰਨ ਕੈਟਾਗਰੀਆਂ, ਇੱਕ ਕਿਲੋ ਦਾ ਪੈਕ ਹੈ, ਪੰਜ ਕਿਲੋ ਦਾ ਪੈਕ ਹੈ, ਦਸ ਕਿਲੋ ਦਾ ਪੈਕ ਹੈ।
ਹੂੰ
ਤੇ ਇਹ ਦੇਖੋਗੇ ਅਮੂਲ ਦਾ ਸੁੱਕਾ ਦੁੱਧ ਹੈ, ਅਮੂਲ ਦਾ ਸੁੱਕਾ ਦੁੱਧ ਹੈ, ਇਹ ਕਿਲੋ ਦਾ ਪੈਕ ਹੈ।
ਹੂੰ
ਹੁਣ ਇਹ ਦਾਲ ਦੀ ਵਿਸ਼ੇਸ਼ਤਾ, ਕਿਉਂਕਿ ਅਸੀਂ ਵੀ ਪੰਜਾਬ 'ਚ ਰਹਿੰਦੇ ਹਾਂ ਤੇ ਸਾਡੇ ਇੱਥੇ ਪੋਲਿਸ਼ਡ ਦਾਲ ਚੱਲਦੀ ਹੈ, ਇਹਨਾਂ ਨੇ ਓਇਲ ਕੋਟਡ ਦਾਲ ਭੇਜੀ ਹੈ।
ਹੂੰ
ਓਇਲ ਕੋਟਡ ਦਾਲ ਦਾ ਮਤਲਬ ਹੁੰਦਾ ਇੱਕ ਤਾਂ ਉਹ ਖਰਾਬ ਨਹੀਂ ਹੁੰਦੀ, ਦੂਸਰਾ ਕੀ ਹੈ ਕਿ ਤੁਸੀਂ ਇੰਸਟੈਂਟ ਬਣਾਉਣੀ ਹੈ, ਤੁਹਾਡੇ ਕੋਲ ਮਸ ਕੋਈ ਚੀਜ਼ ਨਹੀਂ ਹੈ, ਇਹਦੇ ਵਿੱਚ ਆਇਲ ਪਿਆ ਹੋਇਆ, ਬਸ ਤੁਸੀਂ ਮਿਰਚ ਮਸਾਲਾ ਪਾਣਾ ਹੈ ਤਾਂ ਇਹ ਰੈਡੀ ਹੋ ਜਾਣੀ।
ਹੂੰ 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 ਲੌਂਗ ਟਰਮ ਵੀ ਚੱਲ ਸਕਦੀ ਹੈ ਤੇ ਇੰਸਟੈਂਟ ਵੀ ਬਣ ਸਕਦੀ।
ਹਾਂ, ਲੌਂਗ ਟਰਮ, ਹਾਂ, ਲੌਂਗ ਟਰਮ, ਹਾਂ। ਇਹਦੀ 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 ਜਿਹੜੀ ਸੈਲਫ ਲਾਈਫ ਹੈ ਉਹ ਥ੍ਰੀ ਇਅਰ, ਤਿੰਨ ਸਾਲ।
ਓਕੇ।
ਹਾਂਜੀ। ਤੇ ਇਹ ਦੇਖੋਗੇ ਉਹ ਸਾਡੇ ਡਾਈਨਿੰਗ ਮਤਲਬ ਡਿਨਰ ਸੈੱਟ ਹੈ, ਕਿਉਂਕਿ ਕਿਸੇ ਕੋਲ ਕੁਝ ਬਚਿਆ ਹੀ ਨਹੀਂ ਹੈ ਤੇ ਘੱਟ ਤੋਂ ਘੱਟ ਉਹ ਆਪਣਾ ਜੀਵਨ ਜੀਣ ਦੇ ਲਈ ਛੇ ਪਲੇਟਾਂ ਚਾਹੀਦੀਆਂ, ਛੇ ਕਟੋਰੀਆਂ ਚਾਹੀਦੀਆਂ, ਇਹ ਸਾਰੀਆਂ ਦੇ ਕੇ ਉਹਨੂੰ ਕਰ ਸਕਦੇ ਹਾਂ।
ਹੂੰ ਤੇ ਇਹ ਵੰਡ ਤੁਸੀਂ ਕਰਦੇ ਕਿਸ ਤਰੀਕੇ ਨਾਲ, ਫੈਮਿਲੀ ਕਿਸ ਤਰੀਕੇ ਨਾਲ ਰਿਕੋਗਨਾਈਜ਼ ਕਰਦੇ ਆ?
ਹਾਂ, ਫੈਮਿਲੀ ਫੈਮਿਲੀ ਪਿਚ ਪਿਚ ਅਸੀਂ ਇੱਦਾਂ ਕਰਦੇ ਪਏ ਹਾਂ, ਫੈਮਿਲੀ ਨੂੰ ਪਿਚ ਅਸੀਂ ਇੱਦਾਂ ਕਰਦੇ ਹਾਂ ਕਿ ਹੁਣ ਸਾਡਾ ਜਿਹੜਾ ਸਟਰਕਚਰ ਹੈ, ਸਾਡਾ ਸਟਰਕਚਰ ਜ਼ਿਲ੍ਹਾ ਲੈਵਲ ਤੇ ਸ਼ੁਰੂ ਹੁੰਦਾ।
ਜ਼ਿਲ੍ਹੇ ਦੇ ਵਿੱਚ, ਹਾਂਜੀ, ਜ਼ਿਲ੍ਹਾ ਲੈਵਲ ਦੇ ਉੱਤੇ ਇਹ ਸਟਰਕਚਰ ਹੈ ਸਾਡਾ। ਉਹਦੇ 'ਚ ਇੱਕ ਵਿਧਾਨ ਸਭਾ ਨੂੰ ਟਾਰਗੇਟ ਕੀਤਾ, ਉਸ ਵਿਧਾਨ ਸਭਾ 'ਚ ਚਾਰ ਸਰਕਲ ਹੈ, ਚਾਰ ਮੰਡਲ ਹੈ। ਉਹ ਇੱਕ ਇੱਕ ਮੰਡਲ ਦੇ ਆਲੇ ਦੁਆਲੇ ਲਗਭਗ ਚਾਲੀ ਤੋਂ ਪੰਤਾਲੀ ਪਿੰਡ ਹੁੰਦੇ ਆ। ਉਸ ਤੋਂ ਪਿੰਡ ਦੇ ਵਿੱਚ ਸਾਡਾ ਵਰਕਰ ਕੋਈ ਨਾ ਕੋਈ ਬੈਠਾ ਹੈ ਉੱਥੇ ਬੂਥ ਲੈਵਲ ਦੇ ਉੱਤੇ। ਉਹ ਉੱਥੇ ਦੀ ਰਿਕੁਆਇਰਮੈਂਟ ਹੈ, ਜਿਹਦਾ ਸੱਤਰ ਪਰਿਵਾਰ ਹੈ, ਸੱਤਰ ਪਰਿਵਾਰਾਂ ਨੂੰ ਕੀ ਚਾਹੀਦਾ? ਕਿਸੇ ਨੂੰ ਰਾਸ਼ਨ ਚਾਹੀਦਾ ਹੈ, ਰਾਸ਼ਨ ਦੇ ਨਾਲ ਕਿਸੇ ਨੂੰ ਇੱਕ ਕੱਪੜੇ ਚਾਹੀਦੇ ਨੇ, ਉਹ ਚਾਹੀਦੇ ਨੇ। ਉਹ ਇੱਕ ਦੋ ਤਰ੍ਹਾਂ ਦੇ ਕਾਰਡ ਬਣਾਈ, ਕਾਰਡ ਰਿਕਾਰਡ ਵਾਸਤੇ, ਇੱਕ ਕਾਰਡ ਉਹਨਾਂ ਨੂੰ ਦਿੱਤਾ ਹੈ। ਮੰਨ ਲਓ ਰਾਸ਼ਨ ਦਿੱਤਾ, ਟਿਕ। ਦੂਜੀ ਵਾਰੀ ਉਹਨਾਂ ਨੂੰ ਰਾਸ਼ਨ ਨਹੀਂ ਚਾਹੀਦਾ, ਸਾਨੂੰ ਬਰਤਨ ਚਾਹੀਦੇ ਨੇ, ਟਿਕ। ਤੀਜੀ ਵਾਰੀ ਉਹਨਾਂ ਨੂੰ ਇਹ ਨਹੀਂ, ਸਾਨੂੰ ਕੰਬਲ ਚਾਹੀਦੇ ਨੇ, ਉਹ ਟਿਕ ਕਰਕੇ ਅਸੀਂ ਉਹਨੂੰ ਕਰ
ਤਾਂ ਇੱਕ ਫੈਮਿਲੀ ਨੂੰ ਇੱਕ ਹੀ ਕਿੱਟ ਮਿਲਦੀ ਹੈ, ਰਾਸ਼ਨ ਵਾਲੀ ਜਾਂ ਬਰਤਨ ਵਾਲੀ?
ਉਹ ਉੱਥੇ ਦੇ ਉੱਥੇ ਦੇ ਦੇਖੋ, ਉੱਥੇ ਦੀ ਮੰਨ ਲਓ ਜੁਆਇੰਟ ਫੈਮਿਲੀ ਹੈ, ਉੱਥੇ ਇੱਕ ਨਾ ਨਹੀਂ ਦੋ ਹੈ, ਤਾਂ ਦੋ ਦੇਵਾਂਗੇ ਆਪਾਂ।
ਹੂੰ।
ਲੇਕਿਨ ਇੱਕ ਪਰਿਵਾਰ ਦੇ ਵਿੱਚ ਅਸੀਂ ਮੰਨਦੇ ਹਾਂ ਕਿ ਛੇ ਲੋਕ ਹੁੰਦੇ ਆ, ਤਾਂ ਛੇ ਲੋਕਾਂ ਦੇ ਹਿਸਾਬ ਨਾਲ ਇੱਕ ਕਿੱਟ ਇੱਕ ਰਾਸ਼ਨ ਦੀ, ਜੇ ਜ਼ਿਆਦਾ ਹੈ ਤਾਂ ਉਹਨੂੰ ਜ਼ਿਆਦਾ ਦੇ ਦਿੰਦੇ।
ਨਹੀਂ, ਰਾਸ਼ਨ ਤੋਂ ਇਲਾਵਾ ਜੇ ਦੂਸਰਾ ਸਮਾਨ ਆ, ਉਹ ਵੀ ਨਾਲ ਫਿਰ ਨਾਲ ਹੀ ਦਿੱਤਾ ਜਾਂਦਾ
ਰਾਸ਼ਨ। ਨਾਲ ਹੀ ਦਿੰਦੇ, ਨਾਲ ਹੀ ਨਾਲ ਹੀ ਦਿੰਦੇ, ਨਾਲ ਹੀ ਦਿੰਦੇ ਅਸੀਂ। ਜਿੱਦਾਂ ਅਸੀਂ ਤੈਅ ਕੀਤਾ ਹੈ ਕਿ ਦੋ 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 ਮੰਜੇ ਹੈ, ਦੋ ਤਿੰਨ ਤਰ੍ਹਾਂ ਦੇ ਦੋ ਦੋ ਕੰਬਲ ਹੈ, ਉਹ ਦੇਣੇ ਹੈ, ਇੱਕ ਭਾਂਡਿਆਂ ਦੀ ਕਿੱਟ ਦੇਣੀ ਹੈ, ਇੱਕ ਅਸੀਂ ਡਾਈਨਿੰਗ ਡਿਨਰ ਸੈੱਟ ਦੇਣਾ ਹੈ, ਇੱਕ ਰਾਸ਼ਨ ਕਿੱਟ ਦੇਣੀ ਹੈ। ਜੇ ਜ਼ਿਆਦਾ ਹੈ ਤਾਂ ਉਹਨੂੰ ਫਿਰ ਮਲਟੀਪਲਾਈ ਕਰਕੇ ਕਰਕੇ ਉਹ ਦੇਣਾ। ਇਹ ਫੋਗਿੰਗ ਮਸ਼ੀਨ ਸਾਨੂੰ ਆਈਆਂ, ਉਹ ਵੀ ਅਸੀਂ ਥੱਲੇ ਭੇਜੀਆਂ। ਹੁਣ ਤੁਸੀਂ ਇਹ ਦੇਖੋਗੇ ਕਿ ਸਾਡੇ ਕੋਲ ਲਗਭਗ ਦੋ ਬੋਗੀ ਦੋ ਬੋਗੀ ਔਰ ਦੋ ਟਰੱਕ ਮੈਡੀਸਨ ਹੈ।
ਹੂੰ
ਹੁਣ ਸਾਡੀ ਸੌ ਟੀਮਸ ਜਿਹੜੀਆਂ ਹੈਗੀਆਂ, ਸੌ ਟੀਮਾਂ, ਮੈਡੀਕਲ ਕੈਂਪ ਜਿਹੜੇ ਆ ਦੋ ਤਿੰਨ ਦਿਨ ਤੇ ਸ਼ੁਰੂ ਹੋ ਜਾਣਗੇ, ਕਿਉਂਕਿ ਇਸ ਤੋਂ ਬਾਅਦ ਜਦੋਂ ਪਾਣੀ ਘਟਦਾ ਹੈ ਤਾਂ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਮੱਖੀ ਮੱਛਰ ਨਾਲ ਪੈਦਾ ਹੁੰਦੀਆਂ, ਐਨੀਮਲਸ ਦੇ ਅੰਦਰ ਵੀ, ਹਿਊਮਨਸ ਦੇ ਅੰਦਰ ਵੀ। ਦੋਨੋਂ ਤਰ੍ਹਾਂ ਦੇ ਮੈਡੀਕਲ ਕੈਂਪ ਭਾਰਤੀ ਜਨਤਾ ਪਾਰਟੀ ਲਗਾਉਣ ਜਾ ਰਹੀ ਹੈ। ਤਾਂ ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ ਜਿਹੜੀ ਅੰਤੋਦੈ ਦੀ ਸੋਚ ਹੈ ਕਿ ਜਿਹੜੀ ਲਾਸਟਲੇ ਪਾਇਦਾਨ ਤੇ ਬੰਦਾ ਖੜਾ ਹੈ, ਵੈਸੇ ਦੇਖੋ ਜ਼ਿਮੀਦਾਰ ਆਦਮੀ ਹੈ, ਨੁਕਸਾਨ ਸਭ ਦਾ ਹੋਇਆ ਹੈ। ਜ਼ਿਮੀਦਾਰ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਹੈ, ਕਿਉਂਕਿ ਉਹਦੀ ਜ਼ਮੀਨ ਚਲੀ ਗਈ, ਕਿਉਂਕਿ ਉਹਦਾ ਇੱਕ ਟਾਈਮ ਇੱਕ ਜਿਹੜੀ ਫਸਲ ਹੁਣ ਲੈਣੀ ਸੀ ਉਹ ਗਈ, ਅਗਲੀ ਫਸਲ ਹੋ ਨਹੀਂ ਸਕਦੀ, ਉਸ ਤੋਂ ਅਗਲੀ ਫਸਲ ਤੇ ਹੋਏਗੀ ਨਹੀਂ ਹੋਏਗੀ ਗਰੰਟੀ ਕੋਈ ਨਹੀਂ।
ਅੱਛਾ ਸੂਰਜ ਜੀ, ਲੋਕਾਂ ਦੀ ਸ਼ਿਕਾਇਤ ਵੀ ਰਹਿੰਦੀ, ਕਹਿੰਦੇ ਕਿ ਅ, ਜ਼ਿਮੀਂਦਾਰ ਪਰਿਵਾਰਾਂ ਤੱਕ ਤਾਂ ਪਹੁੰਚ ਕੀਤੀ ਜਾਂਦੀ ਆ, ਜ- ਜਿੰਨੀਆਂ ਜਥੇਬੰਦੀਆਂ ਵੀ ਆਈਆਂ ਉਹਨਾਂ ਦੇ ਵੱਲੋਂ ਅੱਗੇ ਅੱਗੇ ਤਾਂ ਪਹੁੰਚ ਕਰ ਲਈ ਜਾਂਦੀ ਆ, ਪਰ ਪਿੱਛੇ ਦਿਹਾੜੀਦਾਰ ਪਰਿਵਾਰ ਆ, ਮਜ਼ਦੂਰ ਵਰਗ ਦੇ ਪਰਿਵਾਰ ਆ, ਨੁਕਸਾਨ ਉਹਨਾਂ ਦਾ ਵੀ ਕਾਫੀ ਹੋਇਆ, ਘਰ-ਬਾਰ ਉਹਨਾਂ ਦੇ ਵੀ ਤਬਾਹ ਵਿੱਚ ਹੋਏ ਆ, ਤਾਂ ਉਹਨਾਂ ਨੂੰ ਵੀ ਇਹ ਸਾਰੀ ਰਾਹਤ ਕਿ ਪਹੁੰਚਦੀ ਹੈ?
ਹਾਂ ਜੀ, ਮੈਂ ਕਹਿੰਦਾ ਜੀ ਇੱਕ ਪਿੰਡ ਦੇ ਅੰਦਰ ਸੱਤਰ ਪਰਿਵਾਰ ਹੈ, ਸੱਤਰ ਪਰਿਵਾਰਾਂ ਦੇ ਅੰਦਰ ਮਜ਼ਦੂਰ ਵੀ ਰਹਿੰਦੇ ਆ, ਕਿਸਾਨ ਵੀ ਰਹਿੰਦੇ ਆ, ਜ਼ਿਮੀਂਦਾਰ ਵੀ ਰਹਿੰਦੇ ਆ, ਹਰ ਤਰ੍ਹਾਂ ਦਾ ਵਿਅਕਤੀ ਰਹਿੰਦਾ। ਉਹਦੀ ਲਿਸਟ ਬਣਾ ਕੇ ਹੁਣ ਤੁਸੀਂ ਦੇਖੋ ਕਿ ਬੀਜੇਪੀ ਦਾ ਇੱਕ ਬੜਾ ਅੱਛਾ ਮੈਨੂੰ ਜੋ ਲੱਗਦਾ ਹੈ ਕਿ ਜਦੋਂ ਅਸੀਂ ਕੰਮ ਕਰਦੇ ਲੋਕ, ਵੈਸੇ ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਕਿਸੇ ਨੂੰ ਮੈਂ ਉਹਦੇ ਪ੍ਰਤੀ ਉਹ ਨਹੀਂ ਕਰ ਰਿਹਾ, ਪਰ ਮੈਂ ਇੱਕ ਜ਼ਰੂਰ ਕਹਿ ਰਿਹਾ ਕਿ ਬੀਜੇਪੀ ਦੇ ਲੋਕ ਫੋਟੋ ਤੇ ਘੱਟ ਬਲੀਵ ਕਰਕੇ ਫੀਲਡ 'ਚ ਜ਼ਿਆਦਾ ਜਾ ਕੇ ਉਸ ਪਰਿਵਾਰ ਦੇ ਅੰਦਰ ਜਿਹੜਾ ਬੰਦਾ ਮੰਗਣ ਨਹੀਂ ਆ ਰਿਹਾ, ਉਹਨੂੰ ਦੇਣ ਦਾ ਪ੍ਰਯਾਸ ਅਸੀਂ ਕਰ ਰਹੇ ਹਾਂ।
ਹੂੰ
ਮਜ਼ਦੂਰ ਦੇ ਅੰਦਰ ਵੀ ਸਾਨੂੰ ਬੜਾ ਅਫਸੋਸ ਹੈ ਕਿ ਕਿਸਾਨ ਦਾ ਨੁਕਸਾਨ ਤੇ ਹੋਇਆ ਹੀ, ਮਜ਼ਦੂਰ ਦਾ ਉਸ ਤੋਂ ਉਹਦੀ ਦਿਹਾੜੀ ਨਹੀਂ ਲੱਗ ਰਹੀ ਵਿਚਾਰੇ ਦੀ, ਔਰ ਉਹਨੂੰ ਵੀ ਰਾਸ਼ਨ ਪਹੁੰਚਾਉਣ ਦਾ ਕੰਮ, ਸਮਾਨ ਦੇਣ ਦਾ ਕੰਮ, ਹੁਣ ਉਹਦੀ ਮਜ਼ਦੂਰ ਦੀ ਕਿਸੇ ਛੱਤ ਡਿੱਗੀ ਹੈ, ਇਹ ਸਾਰੀਆਂ ਤਰਪਾਲਾਂ ਦੇਣ ਦਾ ਕੰਮ ਅਸੀਂ ਉਹਦੇ ਅੰਦਰ ਕਰ ਰਹੇ ਹਾਂ।
ਹੂੰ
ਪਰ ਹਜੇ ਤੱਕ ਅਸੀਂ ਹਜੇ ਤੱਕ ਅਸੀਂ ਛੱਬੀ ਹਜ਼ਾਰ, ਛੱਬੀ ਹਜ਼ਾਰ ਕਿੱਟ ਭੇਜਤੀ ਹੈ, ਸਵਾ ਲੱਖ ਕਿੱਟ ਸਾਡੀ ਤਿਆਰ ਹੋ ਰਹੀ ਹੈ।
ਤਾਂ ਕਿੰਨੇ ਕਿੰਨੀ ਹੁਣ ਤੱਕ ਰਾਹਤ ਸਮੱਗਰੀ ਤੁਹਾਡੇ ਵੱਲੋਂ ਭੇਜੀ ਜਾ ਚੁੱਕੀ ਹੈ? ਹੂੰ
ਸਵਾ ਲੱਖ ਲੋਕਾਂ ਨੂੰ ਅਸੀਂ, ਸਵਾ ਲੱਖ ਪਰਿਵਾਰ ਅਸੀਂ ਪਿਚ ਕਰ ਲਏ ਹਾਂ ਕਿ ਸਵਾ ਲੱਖ ਪਰਿਵਾਰਾਂ ਦੇ ਵਿੱਚ ਇਹ ਜ਼ਰੂਰਤ ਹੈ, ਇਹਨੂੰ ਭੇਜਣਾ ਹੈ ਸਮਾਨ।
ਹੂੰ
ਤੇ ਅਸੀਂ ਇਹ ਵੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੰਜਾਬ ਦੇ ਅੰਦਰ ਆਉਣਾ, ਫਿਰ ਮੈਂ ਇਹ ਵੀ ਕਹਿਣਾ ਹੈ ਕਿ ਜਿਸ ਸੂਬੇ ਦੇ ਵਿੱਚ ਅਸੀਂ ਰਹਿੰਦੇ ਹਾਂ, ਉਹ ਸੂਬੇ ਨੇ ਪੂਰੀ ਦੁਨੀਆ ਦਾ ਢਿੱਡ ਭਰਿਆ ਹੈ, ਭਾਰਤ ਦਾ ਢਿੱਡ ਭਰਿਆ ਹੈ। ਅੱਜ ਉਹਨੂੰ ਲੋੜ ਹੈ ਤੇ ਪੂਰਾ ਦੇਸ਼ ਉਹਦੇ ਨਾਲ ਖੜਾ ਹੈ, ਕਿਉਂਕਿ ਸਾਡਾ ਸਿਰਮੌਰ ਹੈ, ਮੁਕਟ ਹੈ, ਤੇ ਉਹ ਪੰਜਾਬ ਦੇ ਨਾਲ ਪੂਰਾ ਦੇਸ਼ ਖੜਿਆ ਹੈ, ਭਾਰਤ ਦੀ ਹਰ ਸਰਕਾਰ ਉਹਦੇ ਨਾਲ ਖੜੀ ਹੈ। ਅੱਜ ਅਸੀਂ ਦੇਖਦੇ ਕਿ ਭਾਰਤੀ ਜਨਤਾ ਪਾਰਟੀ ਦੀਆਂ ਸਤਾਰਾਂ ਸਰਕਾਰਾਂ ਨੇ ਤਾਂ ਉਹਨਾਂ ਨੇ ਅੱਗੇ ਆ ਕੇ ਹੱਥ ਫੜਿਆ ਹੈ। ਉਹ ਕਹਿੰਦੇ ਕਿ ਜ਼ਰੂਰਤ ਹੈ, ਹੋਰ ਦੱਸੋ। ਅੱਜ ਹਰਿਆਣਾ, ਅਸੀਂ ਧੰਨਵਾਦ ਕਰਦੇ ਹਰਿਆਣਾ ਦਾ, ਦਿੱਲੀ ਦਾ, ਗੁਜਰਾਤ ਦਾ, ਹੋਰ ਵੀ ਸਰਕਾਰਾਂ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ, ਇਹ ਸਰਕਾਰਾਂ ਵੀ ਸਮਾਨ ਸਾਨੂੰ ਦੇ ਰਹੀਆਂ।
ਹੂੰ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਕੀਤਾ ਜਾਵੇਗਾ?
ਉਹ ਵੀ ਕਹਿ ਰਹੇ। ਹਾਂਜੀ ਹਾਂਜੀ ਹਾਂਜੀ, ਜਦ ਤੱਕ ਲਾਈਫ ਜ਼ਿੰਦਗੀ ਜਿਹੜੀ ਹੈ ਪਟਰੀ 'ਚ ਨਹੀਂ ਆ ਜਾਂਦੀ, ਮਹੀਨੇ ਤੱਕ, ਦੋ ਮਹੀਨੇ ਤੱਕ, ਉਹਨੂੰ ਤਦ ਤੱਕ ਹੀ ਆਪਣਾ ਇਹ ਸੇਵਾ ਦਾ ਕੰਮ ਸਾਡਾ ਚੱਲਦਾ ਰਹੇਗਾ। ਹੁਣ ਸਾਡਾ ਇਹ ਰਾਸ਼ਨ ਦੇ ਨਾਲ ਨਾਲ ਮੈਡੀਕਲ ਕੈਂਪ ਜਿਹੜੇ ਆ ਉਹ ਜ਼ਿਆਦਾ ਲੱਗਣ ਦੀ ਤਿਆਰੀ 'ਚ ਹੈ। ਸੌ ਕੈਂਪ ਸਾਡਾ, ਸੌ ਕੈਂਪ ਇੱਕ ਹੀ ਦਿਨ 'ਚ ਸ਼ੁਰੂ ਹੋਣਗੇ, ਉਹ ਲਗਭਗ ਪੰਦਰਾਂ ਵੀਹ ਦਿਨ ਚੱਲਦੇ ਰਹਿਣਗੇ, ਪੂਰੇ ਹਰ ਪਿੰਡ 'ਚ ਜਾਣਗੇ ਉਹ ਟੀਮ ਸਾਡੀ।
ਅੱਛਾ, ਰਾਹਤ ਸਮੱਗਰੀ ਤਾਂ ਬਹੁਤ ਸਾਰੀ ਜਥੇਬੰਦੀਆਂ ਵੱਲੋਂ ਵੀ ਦਿੱਤੀ ਜਾ ਰਹੀ ਹੈ, ਚਲੋ ਭਾਜਪਾ ਦੇ ਵੱਲੋਂ ਵੀ ਦਿੱਤੀ ਜਾ ਰਹੀ ਹੈ, ਪਾਰਟੀਆਂ ਵੱਲੋਂ ਆਪਣੇ ਪੱਧਰ ਤੇ ਵੀ ਦਿੱਤੀ ਜਾ ਰਹੀ ਹੈ, ਪਰ ਕੇਂਦਰ ਦੇ ਨਾਲ ਪੰਜਾਬ ਗਿਲਾ ਕਰਦਾ ਕਿ ਕਹਿੰਦੇ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਦਿੱਤਾ ਗਿਆ, ਨਾਕਾਫੀ ਪੈਕੇਜ ਆ, ਉਸ ਨੂੰ ਲੈ ਕੇ ਕੁਝ ਕਹੋਗੇ?
ਹਾਂ, ਦੇਖੋ, ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਉਸ ਦਿਨ ਦੇ ਕੇ ਗਏ। ਉਹ ਕਹਿੰਦੇ ਕਿ ਜਿੱਦਾਂ ਮੈਂ ਕਿਹਾ ਨਾ ਜ਼ਿੰਦਗੀ ਸ਼ੁਰੂ ਕਰਨੀ ਹੈ, ਤਾਂ ਉਹ ਕਹਿੰਦੇ ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੈ, ਕਿ ਮੰਨ ਲਓ ਤੁਸੀਂ ਸੜਕ ਨੂੰ ਚਲਾਉਣਾ, ਸੜਕ 'ਤੇ ਚੱਲਣਾ ਹੈ ਤਾਂ ਉਹਦੇ ਟੋਏ ਪੈ ਗਏ ਨੇ, ਉਹਨੂੰ ਭਰ ਲਓ, ਫਿਰ ਕਿਸੇ ਨੂੰ ਕੋਈ ਰਾਹਤ ਸਮੱਗਰੀ ਦੇਣੀ ਹੈ ਤੇ ਉਹ ਦੇ ਦਿਓ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ ਵਿੱਚ ਕਰਨ ਦੇ ਲਈ ਅੱਜ ਸੋਲਾਂ ਸੌ ਕਰੋੜ ਦਿੱਤਾ ਹੈ, ਦੋ ਸੌ ਸੱਠ ਕਰੋੜ ਪਰਸੋਂ ਜਾਰੀ ਕੀਤਾ ਹੈ। ਹੁਣ ਬਾਰਾਂ ਹਜ਼ਾਰ ਕਰੋੜ ਜਿਹੜਾ ਸਰਕਾਰ ਕੋਲ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਸੀ, ਉਹ ਪਿਆ ਸੀ, ਉਹ ਉਹਨੇ ਖਰਚ ਨਹੀਂ ਕੀਤਾ।
ਹੂੰ ਹੂੰ
ਉਹਦੇ ਲਈ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਖਰਚ ਕਰ ਦਿਓ।
ਹੂੰ
ਉਸ ਤੋਂ ਇਲਾਵਾ ਜ਼ਮੀਨਾਂ ਦੀ ਗਿਰਦਾਵਰੀ ਹੋ ਰਹੀ ਹੈ, ਜ਼ਮੀਨਾਂ ਦੇ ਮੁਆਵਜ਼ੇ ਦੀ ਗੱਲਬਾਤ ਹੋ ਰਹੀ ਹੈ, ਘਰਾਂ ਦੀ ਜਿਹੜੀ ਟੁੱਟ ਭੱਜ ਹੋਈ ਹੈ ਉਹਦੇ ਉੱਤੇ ਵੀ ਚੱਲਦਾ ਪਿਆ। ਜੋ ਸਰਕਾਰ ਲਿਖ ਕੇ ਭੇਜੇਗੀ, ਉਹ ਭਾਰਤ ਸਰਕਾਰ, ਜਿੰਨਾ ਵੈਸੇ ਨੁਕਸਾਨ ਬਹੁਤ ਹੋਇਆ ਹੈ, ਅਸੀਂ ਵੀ ਪ- ਪ੍ਰਧਾਨ ਮੰਤਰੀ ਜਿਸ ਦਿਨ ਆਏ ਉਸ ਦਿਨ ਅਫਸਰਾਂ ਨਾਲ ਮੀਟਿੰਗ ਕੀਤੀ, ਕਿਸਾਨਾਂ ਨਾਲ ਮੀਟਿੰਗ ਕੀਤੀ, ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ। ਉਸ ਮੀਟਿੰਗ ਤੋਂ ਬਾਅਦ ਇਹ ਆਇਆ ਕਿ ਅਸੀਂ ਇੱਕ ਵਾਰੀ ਸ਼ੁਰੂਆਤ ਕੀਤੀ ਹੈ ਔਰ ਇਹ ਪੰਤਾਲੀ ਦਿਨ ਦੇ ਅੰਦਰ ਜੋ ਵੀ ਮੁਆਵਜ਼ਾ, ਜੋ ਵੀ ਪੈਕੇਜ ਹੈ, ਉਹ ਜਲਦ ਤੋਂ ਜਲਦ ਅਸੀਂ ਜਾਰੀ ਕਰਾਂਗੇ, ਪਰ ਸਰਕਾਰ ਲਿਖ ਕੇ ਦੇਗੀ ਕਿ ਰੋਡ ਇਨਫਰਾਸਟ੍ਰਕਚਰ ਲਈ ਇੰਨਾ ਚਾਹੀਦਾ ਹੈ, ਵੀ ਇਹ ਸਾਡੇ ਪਸ਼ੂਆਂ ਦਾ ਨੁਕਸਾਨ ਇੰਨਾ ਹੋ ਗਿਆ, ਇਹਦੇ ਲਈ ਇੰਨਾ ਚਾਹੀਦਾ ਹੈ, ਖੇਤਾਂ ਦਾ ਇੰਨਾ ਚਾਹੀਦਾ ਹੈ, ਇਹ ਸਾਰੀਆਂ ਚੀਜ਼ਾਂ ਲਿਖ ਕੇ ਦੇਗੀ, ਫਿਰ ਹੋਏਗਾ।
ਮਤਲਬ ਪੰਜਾਬ ਸਰਕਾਰ ਦੇ ਵੱਲੋਂ ਇਹ ਸਾਰੀ ਸੂਚੀ ਬਣਾਈ ਜਾਵੇ।
ਹਾਂ, ਲਿਖ ਕੇ ਦੇਣਗੇ। ਉਹ ਚੱਲਦਾ ਪਿਆ, ਸਰਵੇ ਚੱਲਦਾ ਪਿਆ।
ਹੂੰ
ਮੈਂ ਕੱਲ ਇੱਕ ਪਿੰਡ 'ਚ ਹੀ ਸਰਵੇ ਚੱਲ ਰਿਹਾ ਹੈ ਪਿੰਡਾਂ ਦੇ ਵਿੱਚ। ਬਸ ਇਹੀ ਹੈ ਕਿ ਮੇਰੀ ਅਪੀਲ ਹੈ ਤੁਹਾਡੇ ਮਾਧਿਅਮ ਦੇ ਨਾਲ, ਸਰਕਾਰ ਨੂੰ ਅਪੀਲ ਹੈ ਕਿ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ।
ਹੂੰ ਹਰ ਘਰ ਮਦਦ ਪਹੁੰਚਣੀ ਚਾਹੀਦੀ।
ਇਸ ਇਸ ਆਪਦਾ ਦੀ ਘੜੀ 'ਚ ਪਾਰਸ਼ੈਲਿਟੀ ਨਹੀਂ ਕਿ ਮੇਰਾ ਬੰਦਾ ਹੈ, ਆਮ ਆਦਮੀ ਪਾਰਟੀ ਦਾ ਵਲੰਟੀਅਰ, ਇਹ ਤਾਂ ਠੀਕ ਹੈ, ਉਹ ਫਲਾਣੇ ਦਾ ਫਲਾਣੇ ਦਾ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਗਰੀਬ ਦੀ ਛੱਤ ਡਿੱਗੀ ਹੈ, ਅਪਾਹਿਜ ਬੰਦੇ ਅਪਾਹਿਜ ਬੰਦਾ ਘਰ ਤੋਂ ਬਾਹਰ ਆ ਗਿਆ ਹੈ, ਦਲਿਤ ਬੰਦਾ ਦਲਿਤ ਬੰਦੇ ਦੀ ਦਿਹਾੜੀ ਖਤਮ ਹੋ ਗਈ ਹੈ, ਮਜ਼ਦੂਰ ਦੀ ਦਿਹਾੜੀ ਖਤਮ ਹੋ ਗਈ ਹੈ। ਜਦੋਂ ਉਹਦਾ ਸਭ ਕੁਝ ਹੋਇਆ ਤੇ ਉਹਨੂੰ ਵੀ ਉਨਾ ਹੀ ਕਿ ਲਿਖ ਕੇ ਦੇਣਾ ਹੈ। ਕਿਸਾਨਾਂ ਦੀ ਜ਼ਮੀਨ ਗਈ ਹੈ ਤੇ ਉਹਦਾ ਮੁਆਵਜ਼ੇ ਲਈ ਲਿਖ ਕੇ ਦੇਣਾ ਹੈ। ਪੈਸਾ ਦੇਸ਼ ਦੀ ਨਰਿੰਦਰ ਮੋਦੀ ਸਰਕਾਰ ਨੇ ਦੇਣਾ ਹੈ, ਭਾਰਤ ਸਰਕਾਰ ਨੇ ਦੇਣਾ ਹੈ। ਉਹ ਠੀਕ ਤਰੀਕੇ ਨਾਲ, ਇਮਾਨਦਾਰੀ ਦੇ ਨਾਲ, ਪਾਰਸ਼ੈਲਿਟੀ ਰਹਿਤ ਇਹ ਕਰਨਗੇ ਤੇ ਫਿਰ ਜਾ ਕੇ ਠੀਕ ਹੋਏਗਾ।
ਬਿਲਕੁਲ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਵੀ ਮੌਜੂਦ ਨੇ ਸੁਸ਼ੀਲ ਸ਼ਰਮਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਔਰ ਅ, ਸਰ, ਅੱਜ ਜੋ ਇਹ ਰਾਹਤ ਸਮੱਗਰੀ ਇੱਥੋਂ ਪੈਕ ਕੀਤੀ ਜਾ ਰਹੀ ਹੈ, ਉਸ ਬਾਰੇ ਜਾਣਕਾਰੀ ਦਿਓ ਕਿ ਕਿਸ ਤਰੀਕੇ ਦਾ ਇਹ ਉਪਰਾਲਾ ਚੱਲ ਰਿਹਾ ਹੈ।
ਅ, ਪਹਿਲੇ ਮੈਂ ਪੰਜਾਬ ਕੇਸਰੀ jagbani ਟੀਵੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਵੇਅਰ ਹਾਊਸ ਦੇ ਵਿੱਚ ਆਏ ਔਰ ਸਾਰਾ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜੀ ਇਹ ਪੈਕਿੰਗ ਦਾ ਕੰਮ ਚੱਲਦਾ ਪਿਆ ਹੈ, ਲਗਭਗ ਢਾਈ ਸੌ ਟਰੱਕ ਇੱਥੋਂ ਡਿਸਪੈਚ ਹੋ ਚੁੱਕਾ, ਅਲੱਗ-ਅਲੱਗ ਤਰ੍ਹਾਂ ਦਾ ਰਾਸ਼ਨ ਦਾ ਵੀ ਔਰ ਬਿਸਤਰੇ, ਕੰਬਲ, ਅ, ਕੱਪੜੇ, ਸਾਰੀਆਂ ਚੀਜ਼ਾਂ, ਤਰਪਾਲ, ਚਾਰਪਾਈ, ਇਹ ਸਾਰਾ ਸਮਾਨ ਇੱਥੋਂ ਜਾ ਚੁੱਕਾ ਹੈ।
ਹੂੰ।
ਮੈਂ ਥੋੜ੍ਹਾ ਜਿਹਾ ਤੁਹਾਨੂੰ ਇਹਦੇ ਮੈਕੈਨਿਜ਼ਮ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਇਹ ਕਿਵੇਂ ਅ, ਇਹਦੀ ਡਿਮਾਂਡ ਤੇ ਸਪਲਾਈ ਕਿਵੇਂ ਪੂਰੀ ਹੋਏਗੀ, ਕਿਉਂਕਿ ਕਈ ਵਾਰ ਗੱਲ ਆਉਂਦੀ ਹੈ ਕਿ ਢਾਈ ਸੌ ਟਰੱਕ ਗਿਆ, ਕਿੱਥੇ ਗਿਆ, ਇੱਕ ਹਜ਼ਾਰ ਟਰੱਕ ਦਾ ਟਾਰਗੇਟ ਲਿਆ, ਡੇਢ ਲੱਖ ਪਰਿਵਾਰਾਂ ਤੱਕ ਪਹੁੰਚਣ ਦਾ ਟਾਰਗੇਟ ਲਿਆ।
ਹੂੰ।
ਭਾਰਤੀ ਜਨਤਾ ਪਾਰਟੀ ਕੈਡਰ ਬੇਸ ਪਾਰਟੀ ਹੈ।
ਹੂੰ।
ਸੂਬੇ 'ਚ, ਰਾਸ਼ਟਰੀ ਸਤਰ ਦੇ ਉੱਤੇ, ਸੂਬਾ ਸਤਰ ਤੇ, ਜ਼ਿਲ੍ਹਾ ਸਤਰ ਤੇ, ਔਰ ਉਸ ਤੋਂ ਬਾਅਦ ਸਾਡੇ ਮੰਡਲ ਨੇ, ਜਿਹਨੂੰ ਅਸੀਂ ਕਈ ਪਾਰਟੀਆਂ ਸਰਕਲ ਵੀ ਬੋਲਦੀਆਂ, ਬਲੋਕ ਵੀ ਬੋਲਦੀਆਂ, ਔਰ ਉਸ ਤੋਂ ਬਾਅਦ ਸਾਡੇ ਬੂਥਾਂ ਦੇ ਵਿੱਚ ਬੂਥ ਅ, ਬੂਥ ਦੀ ਟੀਮ ਬਣੀ ਹੈ।
ਹੂੰ।
ਮੰਨ ਲਓ ਇੱਕ ਪਿੰਡ ਦੇ ਵਿੱਚ ਇੱਕ ਇੱਕ ਬੂਥ ਦੇ ਵਿੱਚ ਇੱਕ ਪਿੰਡ ਆਉਂਦਾ, ਉੱਥੇ ਪੰਜਾਹ ਘਰ ਇਫੈਕਟਡ ਹੋਏ ਤੇ ਉੱਥੇ ਦੇ ਜਿਹੜੇ ਦਸ ਲੋਕ ਨੇ ਉਹ ਉਹਦੀ ਸੂਚੀ ਬਣਾਉਣਗੇ ਕਿ ਸਭ ਤੋਂ ਜ਼ਿਆਦਾ ਨੁਕਸਾਨ ਕਿਹਦਾ ਹੋਇਆ, ਉਸ ਤੋਂ ਘੱਟ ਕਿਹਦਾ ਹੋਇਆ, ਉਸ ਤੋਂ ਘੱਟ ਕਿਹਦਾ ਹੋਇਆ।
ਹੂੰ। ਹੂੰ।
ਉਹਦੇ ਹਿਸਾਬ ਨਾਲ ਉਹਨਾਂ ਨੂੰ ਕੀ ਕੀ ਚੀਜ਼ਾਂ ਲੋੜੀਂਦੀਆਂ ਨੇ, ਉਹ ਫਿਰ ਮੰਡਲ ਨੂੰ ਜਾਏਗਾ, ਮੰਡਲ ਜ਼ਿਲ੍ਹੇ ਨੂੰ ਦੱਸੇਗਾ, ਜ਼ਿਲ੍ਹਾ ਜਿਹੜਾ ਹੈ ਉਹ ਸਾਡੇ ਕੋਲ ਇੱਥੇ ਡਿਮਾਂਡ ਭੇਜੇਗਾ। ਉਹਨਾਂ ਦੀ ਜਦੋਂ ਡਿਮਾਂਡ ਸਾਡੇ ਕੋਲ ਆਏਗੀ ਤਾਂ ਉਹਦੇ ਹਿਸਾਬ ਦੇ ਨਾਲ ਅਸੀਂ ਮਾਲ ਦੀ ਡਿਸਪੈਚ ਕਰਨੀ ਹੈ, ਜਿਵੇਂ ਪਿੱਛੇ ਟਰੱਕ ਦੇ ਵਿੱਚ ਡਿਸਪੈਚ ਹੋ ਰਿਹਾ ਮਾਲ।
ਹੂੰ।
ਸੋ ਇਹ ਮੰਗ ਔਰ ਸਪਲਾਈ ਦਾ ਸੰਤੁਲਨ ਬਣਾਉਣਾ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜ ਪੱਧਤੀ ਹੈ, ਜਿਹਦੇ ਵਿੱਚ ਪ੍ਰੀ ਪਲਾਨ, ਡਿਟੇਲ ਪਲਾਨ ਔਰ ਡਿਸਟ੍ਰੀਬਿਊਸ਼ਨ ਆਫ ਵਰਕ ਜਿਹਨੂੰ ਅਸੀਂ ਕਹਿੰਦੇ ਹਾਂ, ਔਰ ਉਸ ਹੀ ਪੈਟਰਨ ਨੂੰ ਅਸੀਂ ਅਪਣਾਉਂਦੇ ਹੋਏ ਇਹ ਸਾਰਾ ਮਾਲ ਜਿਹੜਾ ਹੈ ਉਹ ਨੀਚੇ ਤੱਕ ਭੇਜਦੇ ਪਏ ਹਾਂ।
ਹੂੰ।
ਹਾਲੇ ਤੱਕ ਤਾਂ ਇਹ ਖਾଦ୍य ਸਮੱਗਰੀ ਔਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਉਹਨਾਂ ਦੀ ਗੱਲ ਕਰ ਰਹੇ ਹਾਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਆਏਗਾ, ਬਹੁਤ ਦਸ ਪੰਦਰਾਂ ਦਿਨਾਂ ਨੂੰ ਮੌਸਮ ਬਦਲ ਜਾਏਗਾ।
ਹੂੰ।
ਉਹਦੇ ਲਈ ਡਬਲ ਬੈੱਡ ਦੇ ਬਲੈਂਕਟ, ਚਾਦਰਾਂ, ਪਿੱਲੋ ਕਵਰ ਔਰ ਡਿਨਰ ਸੈੱਟ ਔਰ ਹੋਰ ਸਰਦੀਆਂ ਦੇ ਨਾਲ ਸੰਬੰਧਿਤ ਜਿਹੜਾ ਸਮਾਨ ਹੈ ਉਹ ਅਸੀਂ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਣਾ ਹੈ, ਤਾਂ ਜੋ ਉਹਨਾਂ ਨੂੰ ਲੱਗੇ ਕਿ ਦੇਸ਼ ਦੇ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ, ਜਿਨ੍ਹਾਂ ਦੇ ਆਦੇਸ਼ ਔਰ ਸੰਦੇਸ਼ ਦੇ ਨਾਲ ਭਾਰਤਾ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਸਰਕਾਰਾਂ ਜਿਹਨਾਂ ਸਟੇਟਾਂ ਦੇ ਵਿੱਚ, ਜਿਨ੍ਹਾਂ ਨੇ ਆਰਥਿਕ ਰਾਸ਼ੀ ਵੀ ਭੇਜੀ ਔਰ ਗੁਜਰਾਤ, ਹਰਿਆਣਾ ਔਰ ਦਿੱਲੀ ਤੋਂ ਇੱਥੇ ਜਿਹੜਾ ਬਾਕੀ ਰਾਹਤ ਸਮੱਗਰੀ ਵੀ ਆਈ, ਉਹ ਡਿਸਟ੍ਰੀਬਿਊਸ਼ਨ ਹੋਇਆ।
ਹੂੰ।
ਇਸ ਤੋਂ ਬਾਅਦ ਗੋਆ, ਛੱਤੀਸਗੜ੍ਹ ਔਰ ਉੱਤਰ ਪ੍ਰਦੇਸ਼, ਉਹਨਾਂ ਦੀ ਉਹ ਵੀ ਤਿਆਰ ਨੇ ਕਿ ਉਹ ਸਾਨੂੰ ਪੁੱਛ ਰਹੇ ਕਿ ਤੁਹਾਨੂੰ ਕੀ ਡਿਮਾਂਡ ਹੈ।
ਹੂੰ ਹੂੰ
ਉਹ ਮਾਲ ਵੀ ਆਏਗਾ ਤੇ ਅਸੀਂ ਉਹਨੂੰ ਸੈਕਿੰਡ ਫੇਜ਼ ਦੇ ਵਿੱਚ ਅਸੀਂ ਉਹ ਸਾਰਾ ਮਾਲ ਜਿਹੜਾ ਹੈ ਹੜ੍ਹ ਪੀੜਤਾਂ ਲਈ ਭੇਜਾਂਗੇ, ਕਿਉਂਕਿ ਉਹ ਸਮੇਂ ਸੀ ਇੱਕ ਜਦੋਂ ਭਾਰਤ ਦੇ ਵਿੱਚ ਕਣਕ ਦੀ ਕਮੀ ਸੀ।
ਹੂੰ
ਉਸ ਵੇਲੇ ਲਾਲ ਬਹਾਦਰ ਸ਼ਾਸਤਰੀ ਜੀ ਨੇ ਆਹਵਾਨ ਕੀਤਾ, ਜੈ ਜਵਾਨ ਜੈ ਕਿਸਾਨ ਦੀ ਗੱਲ ਕੀਤੀ।
ਹੂੰ
ਉਹਨਾਂ ਨੇ ਉਸ ਵੇਲੇ ਕਿਹਾ ਕਿ ਹੁਣ ਆਪਣੇ ਅਨਾਜ ਨੂੰ ਪੈਦਾ ਕਰਨ ਦਾ ਸਮੇਂ ਆ ਗਿਆ। ਵਰਤ ਵੀ ਰੱਖਿਆ ਸਾਰਿਆਂ ਨੇ ਇੱਕ ਇੱਕ ਦਿਨ ਦਾ, ਔਰ ਪੰਜਾਬ 'ਚ ਹਰਿਤ ਕ੍ਰਾਂਤੀ ਆਈ।
ਹੂੰ
ਪੰਜਾਬ ਨੇ ਪੂਰੇ ਦੇਸ਼ ਦਾ ਢਿੱਡ ਪਾਲਿਆ ਔਰ ਸਰਹੱਦਾਂ ਦੀ ਰਾਖੀ ਵੀ ਕੀਤੀ।
ਹੂੰ
ਇਸ ਕਰਕੇ ਪੰਜਾਬ ਨੂੰ ਭਾਰਤ ਦਾ ਤਾਜ ਕਿਹਾ ਜਾਂਦਾ।
ਹੂੰ
ਤੇ ਅੱਜ ਅਗਰ ਤਾਜ ਦੇ ਉੱਤੇ ਕੋਈ ਦਿੱਕਤ ਆਈ ਹੈ, ਉਸ ਵੇਲੇ ਪੂਰਾ ਦੇਸ਼ ਭਾਰਤ ਨਾਲ ਖੜਾ ਹੋਇਆ ਔਰ ਭਾਰਤੀ ਜਨਤਾ ਪਾਰਟੀ ਦਾ, ਔਰ ਕਿਉਂਕਿ ਸਾਂਸਕ੍ਰਿਤਿਕ ਰਾਸ਼ਟਰਵਾਦ ਦੀ ਅਸੀਂ ਗੱਲ ਕਰਦੇ ਹਾਂ, ਇੱਕ ਭਾਰਤ ਸ਼੍ਰੇਸ਼ਠ ਭਾਰਤ ਦੀ ਗੱਲ ਕਰਦੇ ਹਾਂ, ਅਲੱਗ ਭਾਸ਼ਾ ਅਲੱਗ ਭੇਸ਼ ਫਿਰ ਵੀ ਆਪਣਾ ਏਕ ਦੇਸ਼, ਉਹਦੀ ਗੱਲ ਕਰਦੇ ਹਾਂ।
ਹੂੰ
ਫਿਰ ਅਸੀਂ ਕਾਸ਼ਮੀਰ ਹੋ ਜਾ ਗੁਹਾਟੀ, ਆਪਣਾ ਦੇਸ਼ ਆਪਣੀ ਮਾਟੀ ਗੱਲ ਕਰਦੇ ਹਾਂ। ਤੇ ਇਹ ਕਿਵੇਂ ਸੰਭਵ ਹੋ ਸਕਦਾ ਕਿ ਸਰੀਰ ਦਾ ਇੱਕ ਅੰਗ ਠੀਕ ਨਾ ਹੋਵੇ ਤੇ ਅਸੀਂ ਬਾਕੀ ਸਰੀਰ ਠੀਕ ਚੱਲ ਸਕੇ?
ਹੂੰ ਹੂੰ
ਸੋ ਇਹ ਪੀੜਾ ਇਕੱਲੀ ਪੰਜਾਬੀਆਂ ਦੀ ਨਹੀਂ ਹੈ, ਇਹ ਪੀੜਾ ਪੂਰੇ ਦੇਸ਼ ਦੀ ਪੀੜਾ ਹੈ।
ਹੂੰ
ਉਸ ਪੀੜਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ, ਇੱਥੇ ਦਿਨ ਰਾਤ ਕੰਮ ਚੱਲਦਾ ਹੈ, ਤਿੰਨ ਸ਼ਿਫਟਾਂ ਦੇ ਵਿੱਚ ਕੰਮ ਚੱਲਦਾ ਹੈ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅਲੱਗ-ਅਲੱਗ ਸਮੇਂ 'ਚ ਆਪਣੀ ਡਿਊਟੀ ਪਰਫਾਰਮ ਕਰਦੇ ਪਏ ਹੈ ਔਰ ਬਾਕੀ ਵੇਅਰ ਹਾਊਸਿਸ ਤੋਂ ਵੀ ਮਾਲ ਜਿਹੜਾ ਉਹ ਜਾ ਰਿਹਾ। ਇੱਕ ਇੱਕ ਕਾਰਜਕਰਤਾ, ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਕਾਰਜਕਰਤਾ ਨੇ ਸੰਕਲਪ ਲਿਆ ਕਿ ਜਦੋਂ ਤੱਕ ਪੰਜਾਬ ਮੁੜ ਤੋਂ ਸੁਖਾਵੇਂ ਪੈਂਡੇ ਤੇ ਨਹੀਂ ਪੈ ਜਾਂਦਾ, ਉਦੋਂ ਤੱਕ ਅਸੀਂ ਅਮਨ ਚੈਨ ਨਾਲ ਨਹੀਂ ਬੈਠਣਾ।
ਹੂੰ ਹੂੰ
ਔਰ ਨਾਲ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਜਿਹਦੇ ਵਿੱਚ ਤਿੰਨ ਤਰ੍ਹਾਂ ਦੇ ਅਸੀਂ ਕਾਰਜਕ੍ਰਮ ਕਰਦੇ ਹਾਂ, ਆਰਗੇਨਾਈਜੇਸ਼ਨਲ ਕੰਮ ਕਰਦੇ ਹਾਂ, ਕੰਸਟਰਕਟਿਵ ਕੰਮ ਕਰਦੇ ਹਾਂ, ਐਜੂਕੇਸ਼ਨਲ ਕੰਮ ਕਰਦੇ ਹਾਂ, ਕੰਸਟਰਕਟਿਵ ਕੰਮ ਹੈ।
ਹੂੰ
ਔਰ ਸਿਰਫ ਚੁਣਾਵ ਹੀ ਸਾਡਾ ਉਦੇਸ਼ ਨਹੀਂ ਹੈ।
ਹੂੰ
ਚੁਣਾਵ ਪਾਰਟੀ ਦਾ ਇੱਕ ਬਿੰਦੂ ਹੋ ਸਕਦਾ ਹੈ।
ਹੂੰ
ਸੱਤਾ ਦੇ ਵਿੱਚ ਪਰਿਵਰਤਨ ਲੈ ਕੇ ਆਉਣਾ, ਸੱਤਾ ਸਮਾਜ ਨੂੰ ਜਾਗਰਿਤ ਕਰਨਾ ਔਰ ਸਮਾਜ ਦੀ ਸੇਵਾ ਕਰਨਾ, ਸੇਵਾ ਪਰਮੋ ਧਰਮ।
ਹੂੰ ਹੂੰ
ਔਰ ਪੰਜਾਬ ਦੀ ਧਰਤੀ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ।
ਹੂੰ
ਇੱਥੇ ਗੀਤਾ ਲਿਖੀ ਗਈ, ਇੱਥੇ ਭਗਵਾਨ ਬਾਲ ਮਹਾਰਿਸ਼ੀ ਵਾਲਮੀਕ ਜੀ ਨੇ ਰਮਾਇਣ ਲਿਖੀ, ਲਵ ਕੁਸ਼ ਦੀ ਧਰਤੀ ਹੈ ਔਰ ਵਿਸ਼ਵ ਨੂੰ ਗਿਆਨ ਦੇਣ ਵਾਲੀ ਤਕਸ਼ਲਾ ਯੂਨੀਵਰਸਿਟੀ ਇੱਥੇ ਹੈ ਔਰ ਦਸਾਂ ਗੁਰੂਆਂ ਦੀ ਚਰਨ ਛੋਹ ਧਰਤੀ ਹੈ।
ਹੂੰ ਹੂੰ
ਔਰ ਜੋ ਨਿਚੋੜ ਸਾਡੇ ਵੇਦਾਂ ਸ਼ਾਸਤਰਾਂ ਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ।
ਹੂੰ
ਉਹਦੇ ਚ ਆਖਰ ਚ ਇੱਕੋ ਹੀ ਗੱਲ ਨਿਕਲ ਕੇ ਆਉਂਦੀ ਹੈ ਕਿ ਇਸ ਜੀਵਨ ਤੋਂ ਪਾਰ ਜਾਣਾ ਹੈ ਤੇ ਸੇਵਾ ਸਿਮਰਨ ਕਰੋ ਤੇ ਸਰਬੱਤ ਦੇ ਭਲੇ ਦੀ ਗੱਲ ਕਰੋ। ਸੋ ਸੇਵਾ ਸਿਮਰਨ ਦਾ ਕੰਮ ਚੱਲ ਰਿਹਾ, ਅਸੀਂ ਸੇਵਾ ਕਰ ਰਹੇ ਹਾਂ ਔਰ ਸਰਬੱਤ ਦੇ ਭਲੇ ਦਾ ਅਸੀਂ ਉਦੇਸ਼ ਲਿਆ, ਉਹਨੂੰ ਲੈ ਕੇ ਅਸੀਂ ਇਹ ਕੰਮ ਕਰਦੇ ਪਏ ਹਾਂ। ਤਾਂ ਹੀ ਵਿਸ਼ਵ ਦਾ ਕਲਿਆਣ ਹੋ ਪਾਣਾ, ਤਾਂ ਹੀ ਦੇਸ਼ ਦਾ ਕਲਿਆਣ ਹੋਣਾ, ਤਾਂ ਹੀ ਪੰਜਾਬ ਦਾ ਕਲਿਆਣ ਹੋਣਾ। ਔਰ ਇਹ ਸਾਰੇ ਵਿਸ਼ੇ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਲੱਗਾ ਹੈ।
ਤਾਂ ਬਿਲਕੁਲ ਜੀ, ਇਹ ਪੰਜਾਬ ਹੈ, ਇਹ ਸਾਡੇ ਦੇਸ਼ ਦੀ ਅਖੰਡਤਾ ਦੀ ਗੱਲ ਹੈ, ਕਿਉਂਕਿ ਜਦੋਂ ਵੀ ਦੇਸ਼ ਦੇ ਵਿੱਚ ਕਿਸੇ ਦੇ ਉੱਤੇ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਪੂਰਾ ਦੇਸ਼ ਉਸ ਦੇ ਨਾਲ ਇਕਜੁੱਟ ਹੋ ਕੇ ਖੜ ਜਾਂਦਾ ਹੈ। ਤਾਂ ਭਾਜਪਾ ਦੇ ਵੱਲੋਂ ਪੰਜਾਬ ਦੇ ਨਾਲ ਨਾਲ ਹੋਰ ਸਟੇਟ ਜਿੱਥੇ ਇਸੇ ਤਰੀਕੇ ਨਾਲ ਫਲੱਡ ਆਈ ਸੀ, ਤਾਂ ਉੱਥੇ ਵੀ ਇਸੇ ਤਰੀਕੇ ਦੇ ਨਾਲ ਰਾਹਤ ਸਮੱਗਰੀ ਉਹਨਾਂ ਦੇ ਉੱਥੇ ਵੀ ਭੇਜੀ ਜਾ ਰਹੀ ਹੈ। ਔਰ ਪੰਜਾਬ ਕਿਉਂਕਿ ਭਾਰਤ ਦੇ ਸਿਰ ਦਾ ਤਾਜ ਹੈ, ਤਾਂ ਇੱਥੇ ਰਾਹਤ ਸਮੱਗਰੀ ਦੇ ਟਰੱਕਾਂ ਦੇ ਟਰੱਕ ਭਰ ਕੇ ਪਹਿਲੇ ਦਿਨ ਤੋਂ ਹੀ ਆ ਰਹੇ ਨੇ। ਚਾਹੇ ਉਹ ਸਟੇਟਾਂ ਆਪਣੇ ਪੱਧਰ ਦੇ ਉੱਤੇ ਹੈਲਪ ਭੇਜ ਰਹੀਆਂ ਸੀ, ਪਰ ਹੁਣ ਭਾਜਪਾ ਦੇ ਜੋ ਸਰਕਾਰਾਂ ਨੇ ਜਿਨ੍ਹਾਂ ਜਿਨ੍ਹਾਂ ਸਟੇਟ ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ ਵੀ ਪੰਜਾਬ ਦਾ ਹੱਥ ਫੜਿਆ ਗਿਆ। ਤਾਂ ਇਸੇ ਤਰੀਕੇ ਦੇ ਨਾਲ ਰਾਹਤ ਸਮੱਗਰੀਆਂ ਦੇ ਟਰੱਕ ਦੇ ਟਰੱਕ ਭਰ ਕੇ ਪੰਜਾਬ ਭੇਜੇ ਜਾ ਰਹੇ ਨੇ, ਜੋ ਅੱਗੇ ਉਹਨਾਂ ਪਿੰਡਾਂ ਦੇ ਵਿੱਚ ਵੰਡੇ ਜਾਂਦੇ ਨੇ ਜਿੱਥੇ ਸਭ ਤੋਂ ਜ਼ਿਆਦਾ ਲੋੜ ਹੈ।